ਚੀਜ਼ਾਂ ਨੂੰ
ਜਿਹੜੀਆਂ ਚੀਜ਼ਾਂ ਸਾਹਮਣੇ ਨਹੀਂ ਆ ਰਹੀਆਂ, ਜਿਹੜੀਆਂ ਅੱਜ ਮੀਡੀਆ ਨਹੀਂ ਦਿਖਾ ਰਿਹਾ ਚੀਜ਼ਾਂ, ਭਾਵੇਂ ਅਸੀਂ ਇਲੈਕਟੋਰਲ ਬਾਂਡ ਦੀ ਗੱਲ ਕਰ ਲਈਏ, ਉਹਦੇ ਵਿੱਚ ਟੌਪ ਦਸ ਕੰਪਨੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਕਿਸੇ ਸਮੇਂ ਤੁਹਾਡੀ ਸਰਕਾਰ ਦੌਰਾਨ ਈਡੀ, ਸੀਬੀਆਈ ਤੇ ਆਪਣੀ ਦੂਜੀ ਇਨਕਮ ਟੈਕਸ ਦਾ ਛਾਪਾ ਪਿਆ ਵਾ। ਅੱਜ ਉਹ ਪਾਰਟੀਆਂ ਭਾਰਤੀ ਜਨਤਾ ਪਾਰਟੀ ਨੂੰ ਚੰਦਾ ਦੇ ਰਹੀਆਂ ਨੇ, ਪਰ ਇਕੱਲੀ ਭਾਰਤੀ ਜਨਤਾ ਪਾਰਟੀ ਨੂੰ ਦੇ ਰਹੀਆਂ, ਬੀਜੇਪੀ ਨੂੰ ਵੀ ਦੇ ਰਹੀਆਂ, ਟੀਐਮਸੀ ਨੂੰ ਵੀ ਦੇ ਰਹੀਆਂ। ਕਿੱਥੇ ਖੜੀ ਹੈ ਗੱਲ ਇਹ ਸਰ?
ਚੰਦਾ ਤੋਂ ਬਗੈਰ ਕੋਈ ਵੀ ਪਾਰਟੀ ਦਾ ਸਟਰਕਚਰ ਨਹੀਂ ਚੱਲਦਾ, ਉਹ ਤਾਂ ਇੱਕ ਸਿਸਟਮ ਆ, ਠੀਕ ਹੈ ਨਾ?
ਉਹ ਤਾਂ ਉਹ ਤਾਂ ਉਹ ਤਾਂ ਮੰਨਣਯੋਗ ਹੈ ਗੱਲ, ਉਹ ਤਾਂ ਮੰਨਣਯੋਗ ਹੈ
ਤੇ ਉਹਦੇ ਵਿੱਚ ਅਗਰ ਕੋਈ ਆਪਣਾ ਭ੍ਰਿਸ਼ਟ ਪੈਸਾ ਇਸ ਤਰ੍ਹਾਂ ਯੂਜ਼ ਕਰਦਾ ਤੇ ਉਹਦੀ ਜਵਾਬਦੇਹੀ ਅੰਡਰਸਟੁੱਡ ਕੋਈ ਵੀ, ਅਸੀਂ ਮੈਂ ਇੱਕ ਨੈਸ਼ਨਲ ਪਾਰਟੀ ਦਾ ਨੁਮਾਇੰਦਾ ਹੋਣ ਦੇ ਨਾਤੇ ਕਹਿੰਦਾ, ਇਹ ਭਾਈ ਸਾਹਿਬ ਆਪਣੇ ਪਦ ਦੀ, ਮੈਂ ਬੜੀ ਗੰਭੀਰਤਾ ਨਾਲ ਗੱਲ ਕਹੂੰਗਾ, ਆਪਣੇ ਪਦ ਦੀ ਦੁਰਵਰਤੋਂ ਕਰਕੇ ਲਗਾਤਾਰ ਇਹ ਈਡੀ ਦੇ ਸਾਹਮਣੇ ਪੇਸ਼ ਹੋਣ ਤੋਂ ਅਲੱਗ ਹਟਦੇ ਆਏ ਨੇ।
ਜੀ।
ਜਦੋਂ ਦੀ AamAadmiParty ਸੱਤਾ 'ਚ ਆਈ ਹੈ, ਇੱਕ ਨਵਾਂ ਆਈਕੋਨ ਦੇਸ਼ ਦੇ ਵਿੱਚ ਇਹ ਬੜੇ ਮਨੋਪਲੀ ਨਾਲ, ਬੜੇ ਵਧੀਆ ਢੰਗ ਦੇ ਨਾਲ, ਬੜਾ ਤਰ੍ਹਾਂ ਦਾ ਮੂੰਹ ਬਣਾ ਕੇ ਇਸ ਢੰਗ ਦੇ ਨਾਲ ਪੇਸ਼ ਕਰਦੇ ਨੇ ਕਿ ਜਿਹੜਾ ਸੰਵਿਧਾਨ ਆ ਇਹ ਨਵਾਂ ਲਿਖਣਗੇ।
ਤੁਸੀਂ ਆਪ ਗੱਲ ਕੀਤੀ ਹੈ, ਦੋ ਸ਼ਬਦ ਯੂਜ਼ ਕੀਤੇ, ਇੱਕ ਤਾਂ ਦੋ ਸਾਲ ਹੋ ਗਏ ਈਡੀ ਇਹਨਾਂ ਨੂੰ ਸਮਨ ਭੇਜ ਰਹੀ ਹੈ ਤੇ ਨੌ ਸਮਨ ਭੇਜਤੇ ਨੇ। ਤੁਸੀਂ ਇਹ ਵੀ ਕਿਹਾ ਵੀ ਆਮ ਆਦਮੀ ਵਾਸਤੇ ਇੰਨਾ ਚੀਜ਼ਾਂ ਨਹੀਂ ਹੋ ਸਕਦੀਆਂ, ਦੁਰਵਰਤੋਂ ਕੀਤੀ ਜਾ ਜਿਹੜਾ ਅਹੁਦਾ ਹੈਗਾ ਉਹਨਾਂ ਦਾ। ਸਵਾਲ ਤਾਂ ਬੀਜੇਪੀ ਤੇ ਵੀ ਉੱਠਦਾ ਵਾ ਵੀ ਟਾਈਮਿੰਗ ਤੇ ਸਵਾਲ ਉੱਠਦਾ ਵਾ, ਨੌ ਸਮਨ ਭੇਜੇ ਕਿਉਂ ਗਏ? ਤਿੰਨ ਆਮ ਬੰਦੇ ਨੂੰ ਤਾਂ ਤਿੰਨ ਸਮਨ ਤੋਂ ਬਾਅਦ ਚੱਕ ਲਿਆ ਜਾਂਦਾ, ਇਹਨਾਂ ਨੂੰ ਤਿੰਨ ਸਮਨ ਬਾਅਦ ਕਿਉਂ ਨਹੀਂ ਚੱਕੇਗਾ? ਜਦੋਂ ਚੋਣਾਂ ਸਿਰ ਤੇ ਨੇ, ਚੋਣਾਂ ਵਿੱਚ ਹੀ ਕਿਉਂ ਬੀਜੇਪੀ ਨੂੰ ਯਾਦ ਆ ਵੀ ਹੁਣ ਕੇਜਰੀਵਾਲ ਨੂੰ ਚੱਕ ਹੀ ਲੈਣਾ ਚਾਹੀਦਾ ਵਾ?
ਜਦੋਂ ਪਿੱਛੇ ਆ ਰਹੇ ਸੀ, ਪਿਛਲੇ ਚੁਣਾਵ ਸੀ ਮੱਧ ਪ੍ਰਦੇਸ਼ ਦੇ, ਰਾਜਸਥਾਨ ਦੇ, ਤਾਂ ਉਸ ਵੇਲੇ ਇਹ ਕਹਿੰਦੇ ਸੀ ਹੁਣ ਚੁਣਾਵ ਮੱਧ ਪ੍ਰਦੇਸ਼ ਰਾਜਸਥਾਨ ਦੇ, ਹੁਣ ਈਡੀ ਸਾਨੂੰ ਨੋਟਿਸ ਕਿਉਂ ਭੇਜ ਰਹੀ ਹੈ, ਅਸੀਂ ਮੁੱਖ ਚਿਹਰਾ ਉੱਥੇ ਜਾਣਾ, ਨਿਕਲ ਗਏ ਨਾ ਜੀ, ਉਹ ਤੋਂ ਬਾਅਦ ਆਪਾਂ ਪੇਸ਼ ਕਿਉਂ ਨਹੀਂ ਹੋਏ?
ਜੀ ਹੂੰ ਜੀ ਹੂੰ AamAadmiParty ਕਹਿੰਦੀ ਵੀ ਮੋਦੀ ਸਾਹਿਬ ਕਿਸੇ ਤੋਂ ਨਹੀਂ ਡਰਦੇ, ਸਿਰਫ AamAadmiParty ਤੋਂ ਡਰਦੇ ਨੇ, ਤੇ ਉਹਨਾਂ ਨੂੰ ਡਰ ਆ ਵੀ ਜਿਹੜੀ AamAadmiParty ਉਹੀ ਮੋਦੀ ਸਾਹਿਬ ਨੂੰ ਸੱਤਾ ਤੋਂ ਬਾਹਰ ਕਰ ਸਕਦੀ ਹੈ। ਇਸ ਕਰਕੇ ਇਕੱਲਾ ਜਿਹੜਾ ਫੋਕਸ ਹੈ ਉਹ AamAadmiParty ਤੇ ਕੀਤਾ ਜਾ ਰਿਹਾ
ਖੁਸ਼ ਹੋਣੇ ਕੇ ਲਈ ਗਿਆ ਗਾਲਿਬ ਖਿਆਲ ਅੱਛਾ ਹੈ, ਕੁਝ ਵੀ ਕਹਿ ਸਕਦੇ ਆ ਉਹ।
ਜੀ। ਪੋਲੀਟੀਕਲ ਪਾਰਟੀਆਂ ਨੇ ਆਪਣੇ ਦੋਸ਼ ਲਗਾਉਣੇ ਨੇ, ਤੁਸੀਂ ਕਹਿਣਾ ਵੀ ਅਸੀਂ ਭ੍ਰਸ਼ਟਾਚਾਰ ਦੇ ਖਿਲਾਫ ਕੰਮ ਕਰਦੇ ਹਾਂ ਤੇ ਦੂਜੀ ਆਪੋਜੀਸ਼ਨ ਨੇ ਕਹਿਣਾ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ। ਮੈਂ ਜ਼ਿਆਦਾ ਨਹੀਂ ਕਹੂੰ, ਜੇ ਭ੍ਰਸ਼ਟਾਚਾਰ ਦੇ ਖਿਲਾਫ ਸੱਚਮੁੱਚ ਭਾਰਤੀ ਜਨਤਾ ਪਾਰਟੀ ਕੰਮ ਕਰ ਰਹੀ ਹੈ ਤਾਂ ਵਿਰੋਧੀ ਧਿਰਾਂ ਇਹ ਦੋਸ਼ ਲਾਉਂਦੀਆਂ ਨੇ ਵੀ ਜਿਹੜਾ ਲੀਡਰ Congress ਦੇ ਵਿੱਚ ਭ੍ਰਸ਼ਟ ਹੁੰਦਾ ਹੈ ਉਹ ਭਾਰਤੀ ਜਨਤਾ ਪਾਰਟੀ 'ਚ ਜਾ ਕੇ ਡਿਟਰਜੈਂਟ ਪਾਊਡਰ ਕਿਹੜਾ ਭਾਰਤੀ ਜਨਤਾ ਪਾਰਟੀ ਲਾਉਂਦੀ ਹੈ ਕਿ ਉਹ ਸਾਫ਼ ਸੁਥਰਾ ਹੋ ਜਾਂਦਾ, ਮੁੜ ਕੇ ਉਹ ਜਿਹੜੇ ਭ੍ਰਸ਼ਟਾਚਾਰ ਦੇ ਦਾਗ ਹੁੰਦੇ ਨੇ ਧੁਲੇ ਜਾਂਦੇ ਨੇ ਉਹਦੇ।
ਨਹੀਂ, ਭ੍ਰਸ਼ਟਾਚਾਰੀ ਵਿਅਕਤੀ ਦੇ ਉੱਤੇ ਦੋਸ਼ ਲੱਗੇ ਹੋਣ, ਉਹਨੂੰ ਸ਼ਾਮਲ ਕਰਾਉਣ ਦੇ ਵਿੱਚ ਕੀ ਸਮਝੋਗੇ ਵੀ ਜਿਹੜੀ Congress ਪਾਰਟੀ ਭ੍ਰਸ਼ਟਾਚਾਰ ਦੀ ਜਨਮਦਾਤਾ, ਜਿਹਨੂੰ ਭਾਰਤੀ ਜਨਤਾ ਪਾਰਟੀ ਕਹਿੰਦੇ ਸੀ ਜਾਂ ਕੇਜਰੀਵਾਲ ਸਾਹਿਬ ਵੀ ਕਹਿੰਦੇ ਸੀ, ਉਹਦੇ ਭ੍ਰਸ਼ਟ ਲੀਡਰ ਜਿਹੜੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਿਹਾ, ਕਿ ਉਹ ਦੇਖ ਦੇਖਿਆ ਨਹੀਂ ਜਾਂਦਾ ਵੀ ਯਾਰ ਬੰਦਾ ਭ੍ਰਸ਼ਟ ਇਹਨੂੰ ਨਹੀਂ ਲੈਣਾ ਚਾਹੀਦਾ?
ਜਾਂਚ ਦੱਸ ਦਿਓ। ਦੇਖੋ, ਕੋਈ ਇਸ ਤਰ੍ਹਾਂ ਦਾ ਤੁਸੀਂ ਮੈਨੂੰ ਨਾਮ ਲਓਗੇ ਤਾਂ ਮੈਂ ਸੁਣਾਉ।
ਮੈਂ ਨਾਮ ਲੈਣਾ, ਜੋ ਤੁਹਾਡੇ ਹੀ ਪਾਰਟੀ ਦੇ ਆਗੂ ਵੱਲੋਂ ਦੋਸ਼ ਲਗਾਏ ਗਏ ਸੀ, ਮੇਰੇ ਕੋਲ ਨਹੀਂ, ਮੇਰੇ ਕੋਲ ਡਾਟਾ ਹੈਗਾ ਵਾ। ਕਮਲ ਸ਼ਰਮਾ ਤੁਹਾਡੇ ਪ੍ਰਧਾਨ ਸੀਗੇ ਬੀਜੇਪੀ ਦੇ, ਉਹਨਾਂ ਨੇ ਕਿਸੇ ਸਮੇਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੇ ਦੋਸ਼ ਲਾਏ ਸਨ ਵੀ ਇਹਨਾਂ ਨੇ ਪੰਜਾਬ ਦਾ ਪੈਸਾ ਬਾਹਰ ਭੇਜਿਆ। ਸਵਰਗੀ ਅਰੁਣ ਜੇਤਲੀ ਸਾਹਿਬ ਨੇ ਤੁਹਾਡੇ ਉਹਨਾਂ ਨੇ ਦੋਸ਼ ਲਗਾਏ ਸਨ ਵੀ ਸਵਿਸ ਬੈਂਕ ਦਾ ਪੈਸਾ ਉੱਥੇ ਪਿਆ। ਤੁਹਾਡੇ ਜੋਤੀਰਾਦਿੱਤਿਆ ਸਿੰਧੀਆ ਹੋਰਾਂ ਤੇ ਲੱਗੇ ਸੀ, ਯੇਦੁਰੱਪਾ ਉਹਨਾਂ ਉੱਤੇ ਦੋਸ਼ ਲੱਗੇ ਸੀ ਉਹਨਾਂ ਤੇ। ਅਸ਼ੋਕ ਚਵਾਨ ਹਾਲੇ ਹੁਣ ਸ਼ਾਮਲ ਹੋਏ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਤੇ ਆਦਰਸ਼ ਘੁਟਾਲੇ ਦੇ ਦੋਸ਼ ਲੱਗੇ ਹੋਏ ਨੇ। ਤਾਂ ਕੀ ਤਮਾਮ ਚੀਜ਼ਾਂ ਇਹ ਭਾਰਤੀ ਜਨਤਾ ਪਾਰਟੀ ਨੇ ਦੋਸ਼ ਲਾਏ ਸੀ ਤੇ ਅੱਜ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਨੇ?
ਦਸ ਸਾਲ Congress ਦੀ ਸਰਕਾਰ ਕੇਂਦਰ 'ਚ ਰਹੀ ਹੈ ਔਰ ਲਗਾਤਾਰ ਪੰਜਾਬ ਦੇ ਵਿੱਚ Congress ਦੀ ਔਰ ਅੱਜ ਦੋ ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੈ।
ਹੂੰ ਜੀ ਜੀ ਜੀ।
ਅਗਰ ਕਿਸੇ ਤੇ ਦੋਸ਼ ਲੱਗਦੇ ਨੇ ਤਾਂ ਉਹਨਾਂ ਦੇ ਉੱਤੇ ਕੋਈ ਗ੍ਰਿਫਤਾਰੀ ਜਾਂ ਉਹਨਾਂ ਦੀ ਜਾਂਚ ਤਾਂ ਦੋਨੋਂ ਜਗ੍ਹਾ ਤੇ ਹੋ ਸਕਦੀ ਸੀ।
ਹੂੰ ਸੋ ਸਰਕਾਰ ਤੁਹਾਡੀ ਹੈ ਸਰ, ਸਰਕਾਰ।
ਅਗਰ ਭਾਰਤੀ ਜਨਤਾ ਪਾਰਟੀ ਤੁਹਾਡੇ ਨਜ਼ਰੀਏ ਦੇ ਨਾਲ ਰੋਕਦੀ ਆ ਤਾਂ ਉਸ ਵੇਲੇ ਵੀ ਹੋ ਸਕਦੀ।
ਹੂੰ ਨਹੀਂ, ਮੇਰੇ ਨਜ਼ਰੀਏ ਨਾਲ ਨਹੀਂ ਰੋਕਦੀ ਹੈਗੀ, ਤੁਹਾਡੀ ਪਾਰਟੀ ਨੇ ਐਲੀਗੇਸ਼ਨ ਲਾਏ, ਤੁਹਾਡੀ ਹੀ ਪਾਰਟੀ ਵਿੱਚ ਸ਼ਾਮਲ ਨੇ ਉਹ ਲੋਕ।
ਨਹੀਂ, ਮੈਂ ਇੱਕ ਹਾਂ, ਕਿਹੜੇ ਕਹਿੰਦੇ ਸੀ ਕੁਰਸੀ ਮੇ ਗੜਬੜ ਹੈ, ਕਿਹੜੇ ਕਹਿੰਦੇ ਸੀ ਕਿ ਇੱਕ ਲੋਕਪਾਲ ਲੈ ਕੇ ਆਉਣਾ ਚਾਹੀਦਾ, ਅੰਦੋਲਨ ਕਿਸ ਖਾਤਰ ਸੀ, ਕਿਹਨਾਂ ਨੇ ਉਸ ਵੇਲੇ ਦੀ ਸਭ ਤੋਂ ਭ੍ਰਸ਼ਟ ਸਰਕਾਰ ਕਹਿ ਕੇ ਦਿੱਲੀ ਦੀ ਸ਼ੀਲਾ ਦੀਕਸ਼ਿਤ ਸਰਕਾਰ ਦੇ ਖਿਲਾਫ ਚੁਣਾਵ ਲੜ ਕੇ ਦਿੱਲੀ ਦੇ ਵਿੱਚ ਕਾਮਨਵੈਲਥ ਗੇਮਸ ਤੋਂ ਲੈ ਕੇ ਹੋਰ ਬੜੇ ਇਹੋ ਜਿਹੇ ਘੁਟਾਲਿਆਂ ਨੂੰ ਲੈ ਕੇ ਉਜਾਗਰ ਕੀਤਾ ਸੀਗਾ।
ਹੂੰ ਜੀ। ਹੂੰ ਹੂੰ ਜੀ ਹੂੰ ਬਹੁਤ ਕੁਝ ਅਜਿਹਾ ਦੇਸ਼ ਦੇ ਵਿੱਚ ਹੋ ਰਿਹਾ।
ਨਹੀਂ, ਉਹ ਵੀ ਤਾਂ ਇਲੈਕਟਡ ਹੋਇਆ ਨਾ ਭਾਜੀ।
ਨਹੀਂ ਨਹੀਂ ਧੀਮਾਨ ਸਾਹਿਬ, ਬਹੁਤ ਕੁਝ ਅਜਿਹਾ ਹੋ ਰਿਹਾ, ਹਿਮਾਚਲ ਵਿੱਚ ਵੀ ਰੌਲਾ ਪੈ ਰਿਹਾ, ਹੁਣ ਬਿਹਾਰ ਦੇ ਵਿੱਚ ਕੀ ਕੁਝ ਹੋ ਗਿਆ, ਆ ਸਾਡਾ ਗਵਾਂਢੀ ਸੂਬਾ ਹਰਿਆਣਾ, ਉਹ ਮੈਂ ਉਹਨਾਂ ਚੀਜ਼ਾਂ ਤੇ ਨਹੀਂ ਜਾ ਰਿਹਾ, ਮੈਂ ਤਾਂ ਉਸ ਮਾਮਲੇ ਦੀ ਗੱਲ ਕਰ ਰਿਹਾ ਜਿਹੜੀ ਚਿੱਟੇ ਦਿਨ ਵਾਂਗ ਸਾਫ਼ ਸੀ, ਜਿਹਦਾ ਮਾਮਲਾ ਮਾਨਯੋਗ ਸੁਪਰੀਮ ਕੋਰਟ ਵਿੱਚ ਪੁੱਜਿਆ, ਮੈਂ ਤਾਂ ਉਸ ਮਾਮਲੇ ਦੀ ਗੱਲ ਕਰ ਰਿਹਾ ਜੀ।
ਸੁਪਰੀਮ ਕੋਰਟ ਨੇ ਅਗਰ ਪਹੁੰਚਿਆ, ਸੁਪਰੀਮ ਕੋਰਟ ਨੇ ਕਹਿਤਾ ਵੀ ਇਹਨੂੰ ਲਾਗੂ ਕਰ ਦੋ, ਹੋ ਗਿਆ।
ਹੂੰ ਹੂੰ
ਦੁਬਾਰਾ ਚੋਣ ਹੋਈ, ਹੁਣ ਉਹਨੂੰ ਦੁਬਾਰਾ ਦੂਜੀ ਚੋਣ ਨੂੰ ਵੀ ਆਪਾਂ ਨੂੰ ਲੈ ਕੇ ਜਾਣਾ ਚਾਹੀਦਾ ਨਾ ਸੁਪਰੀਮ ਕੋਰਟ।
ਹੂੰ Rajdhani T V ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਧੁੰਨਾ। ਦੇਸ਼ ਦੇ ਵਿੱਚ ਆਮ ਚੋਣਾਂ, ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਇਸ ਮਾਹੌਲ ਦੇ ਵਿੱਚ ਉਸ ਸਮੇਂ ਉਬਾਲਾ ਮਾਰਿਆ ਜਦੋਂ ਦਿੱਲੀ ਦੇ ਮੁੱਖ ਮੰਤਰੀ ArvindKejriwal ਨੂੰ ਕਥਿਤ ਸ਼ਰਾਬ ਘੁਟਾਲੇ ਵਿੱਚ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇੱਧਰ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ, ਉਧਰ ਰਾਜਨੀਤੀ ਜ਼ੋਰਾਂ ਤੇ ਹੋ ਗਈ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਇਸ ਨੂੰ ਭ੍ਰਸ਼ਟਾਚਾਰ ਦੀ ਜਿਹੜੀ ਕਹਿ ਸਕਦੇ ਹਾਂ ਵੀ ਭ੍ਰਸ਼ਟਾਚਾਰ ਦੇ ਉੱਤੇ ਵੱਡਾ ਚੋਟ ਕਹਿ ਰਹੀ ਹੈ, ਤਾਂ ਉਧਰ ਜਿਹੜਾ ਇੰਡੀਆ ਗੱਠਜੋੜ ਆ, ਜਿਹਦੇ ਵਿੱਚ ਖਾਸ ਤੌਰ ਤੇ Congress ਮੋਹਰੀ ਰੋਲ ਅਦਾ ਕਰ ਰਹੀ ਹੈ, ਉਹ ਇਸ ਨੂੰ ਬਦਲਾਖੋਰੀ ਤੇ ਲੋਕਤੰਤਰ ਦਾ ਕਤਲ ਦੱਸਦੀ ਹੈ। ਸਾਡੇ ਨਾਲ ਰਜਨੀਸ਼ ਧੀਮਾਨ ਜੀ ਨੇ, ਜਿਹੜੇ ਜ਼ਿਲ੍ਹਾ ਲੁਧਿਆਣਾ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਕੇਜਰੀਵਾਲ ਸਾਹਿਬ ਨੂੰ, ਬੜੇ ਸਵਾਲ ਚੁੱਕੇ ਜਾ ਰਹੇ ਨੇ, ਕਹਿੰਦੇ ਲੋਕਤੰਤਰ ਦਾ ਕਤਲ ਜਿਹੜਾ ਭਾਰਤੀ ਜਨਤਾ ਪਾਰਟੀ ਉਹ ਕਰਦੀ ਨਜ਼ਰ ਆ ਰਹੀ ਹੈ। ਕੀ ਕਹੋਗੇ ਤੁਸੀਂ ਇਹਦੇ ਬਾਰੇ?
ਦੇਖੋ, ਦੋ ਸਾਲ ਤੋਂ ਇਸ ਘੁਟਾਲੇ ਦੀ ਜਾਂਚ ਚੱਲ ਰਹੀ ਹੈ ਔਰ ਇਸ ਪਾਰਟੀ ਦੇ ਚਾਰ ਪ੍ਰਮੁੱਖ ਲੀਡਰ, ਇੱਕ ਉਹ ਲੇਡੀਜ਼ ਜਿਹੜੇ ਜਿਨ੍ਹਾਂ ਦਾ ਰਾਜਨੀਤੀ ਨਾਲ ਬੜਾ ਗੰਭੀਰ ਸੰਬੰਧ ਆ, ਉਹ ਇੰਨੇ ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਕੇਜਰੀਵਾਲ ਜੀ ਨੂੰ ਲਗਾਤਾਰ ਨੌ ਸੰਮਨ, ਨੌ ਨੋਟਿਸ ਪਹੁੰਚੇ, ਲੇਕਿਨ ਉਹਨਾਂ ਨੇ ਪੇਸ਼ ਹੋਣ ਦੀ ਜ਼ਰੂਰਤ ਨਹੀਂ ਸਮਝੀ।
ਜੀ। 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 ਜੀ।
ਮੈਂ ਇੱਕ ਸਵਾਲ ਕਰਦਾ ਕਿ ਇੱਕ ਆਮ ਆਦਮੀ ਕਿਸੇ ਸਰਮੌਰ ਸੰਸਥਾ ਦੇ ਨੌ ਨੋਟਿਸ ਨੂੰ ਇਗਨੋਰ ਕਰ ਸਕਦਾ?
ਜੀ।
ਅਗਰ ਕਿਤੇ ਬੁਲਾਇਆ ਜਾਂਦਾ ਤੇ ਉਹਨੂੰ ਉੱਥੇ ਪੇਸ਼ ਹੋਣ ਦੇ ਲਈ, ਅਗਰ ਉਹਦਾ ਪਕਸ਼ ਆ, ਉਹਦੇ ਉੱਤੇ ਕੋਈ ਦਾਗ ਨਹੀਂ ਹੈ, ਤੇ ਉਹਨੂੰ ਉਸੇ ਇਮੀਡੀਏਟ ਉਸ ਜਾਂਚ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ।
ਹੂੰ
ਦੋ ਸਾਲ ਤੋਂ ਬੁਲਾਇਆ ਜਾ ਰਿਹਾ ਔਰ ਇਹ ਭਾਈ ਸਾਹਿਬ ਆਪਣੇ ਪਦ ਦੀ, ਮੈਂ ਬੜੀ ਗੰਭੀਰਤਾ ਨਾਲ ਗੱਲ ਕਹੂੰਗਾ, ਆਪਣੇ ਪਦ ਦੀ ਦੁਰਵਰਤੋਂ ਕਰਕੇ ਲਗਾਤਾਰ ਇਹ ਈਡੀ ਦੇ ਸਾਹਮਣੇ ਪੇਸ਼ ਹੋਣ ਤੋਂ ਅਲੱਗ ਹਟਦੇ ਆਏ ਨੇ।
ਜੀ। ਹੂੰ ਜੀ।
ਜਦੋਂ ਦੀ AamAadmiParty ਸੱਤਾ 'ਚ ਆਈ ਹੈ, ਇੱਕ ਨਵਾਂ ਆਈਕੋਨ ਦੇਸ਼ ਦੇ ਵਿੱਚ ਇਹ ਬੜੇ ਮੋਨੋਪਲੀ ਨਾਲ, ਬੜੇ ਵਧੀਆ ਢੰਗ ਦੇ ਨਾਲ, ਬੜਾ ਤਰ੍ਹਾਂ ਦਾ ਮੂੰਹ ਬਣਾ ਕੇ ਇਸ ਢੰਗ ਦੇ ਨਾਲ ਪੇਸ਼ ਕਰਦੇ ਨੇ ਕਿ ਜਿਹੜਾ ਸੰਵਿਧਾਨ ਆ ਇਹ ਨਵਾਂ ਲਿਖਣਗੇ।
ਜੀ।
ਜਿਹੜੀ ਕੋਈ ਗੱਲ ਬਾਕੀਆਂ ਤੇ ਕਰਨੀ ਹੁੰਦੀ ਹੈ ਤਾਂ ਉਸ ਵੇਲੇ ਤਾਂ ਸਿੱਧਾ ਹੁੰਦਾ ਕਿ ਇਹ ਗੱਲ ਸੰਵਿਧਾਨ ਦੇ ਦਾਇਰੇ 'ਚ ਆ, ਇਹਨਾਂ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ, ਇਹਨਾਂ ਤੇ ਇਲਜ਼ਾਮ ਲੱਗੇ ਨੇ।
ਜੀ।
ਇਹੀ ਸਵਾਲ ਕੇਜਰੀਵਾਲ ਜੀ ਅਜੇ ਤੱਕ ਉਠਾਉਂਦੇ ਆਏ ਨੇ।
ਹੂੰ
ਅੱਜ ਇਹ ਆਪਣੇ ਲਈ ਜਦੋਂ ਇਹਨਾਂ ਦੇ ਉੱਤੇ ਕੋਈ ਗੱਲ ਉੱਠਦੀ ਆ ਤਾਂ ਇਹ ਉਸ ਗੱਲ ਨੂੰ ਦੂਸਰੇ ਨਜ਼ਰੀਏ ਨਾਲ ਪਬਲਿਕ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ।
ਹੂੰ ਹੂੰ
ਤਾਂ ਨਾ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਕੀ ਇਹ ਨਵਾਂ ਸੰਵਿਧਾਨ ਲਿਖਣਾ ਚਾਹੁੰਦੇ ਨੇ ਦੇਸ਼ ਦਾ?
ਜੀ। ਨਹੀਂ ਧੀਮਾਨ ਸਾਹਿਬ, ਤੁਸੀਂ ਆਪ ਗੱਲ ਕੀਤੀ ਹੈ, ਦੋ ਸ਼ਬਦ ਯੂਜ਼ ਕੀਤੇ, ਇੱਕ ਤਾਂ ਦੋ ਸਾਲ ਹੋ ਗਏ ਈਡੀ ਇਹਨਾਂ ਨੂੰ ਸਮਨ ਭੇਜ ਰਹੀ ਹੈ ਤੇ ਨੌ ਸਮਨ ਭੇਜਤੇ ਨੇ। ਤੁਸੀਂ ਇਹ ਵੀ ਕਿਹਾ ਵੀ ਆਮ ਆਦਮੀ ਵਾਸਤੇ ਇੰਨਾ ਚੀਜ਼ਾਂ ਨਹੀਂ ਹੋ ਸਕਦੀਆਂ, ਦੁਰਵਰਤੋਂ ਕੀਤੀ ਜਾ ਜਿਹੜਾ ਅਹੁਦਾ ਹੈਗਾ ਉਹਨਾਂ ਦਾ। ਸਵਾਲ ਤਾਂ ਬੀਜੇਪੀ ਤੇ ਵੀ ਉੱਠਦਾ ਵਾ ਵੀ ਟਾਈਮਿੰਗ ਤੇ ਸਵਾਲ ਉੱਠਦਾ ਵਾ, ਨੌ ਸਮਨ ਭੇਜੀ ਕਿਉਂ ਗਏ? ਤਿੰਨ ਆਮ ਬੰਦੇ ਤਾਂ ਤਿੰਨ ਸਮਨ ਤੋਂ ਬਾਅਦ ਚੱਕ ਲਿਆ ਜਾਂਦਾ, ਇਹਨਾਂ ਨੂੰ ਤਿੰਨ ਸਮਨ ਬਾਅਦ ਕਿਉਂ ਨਹੀਂ ਚੱਕੇਗਾ? ਜਦੋਂ ਚੋਣਾਂ ਸਿਰ ਤੇ ਨੇ, ਚੋਣਾਂ ਵਿੱਚ ਹੀ ਕਿਉਂ ਬੀਜੇਪੀ ਨੂੰ ਯਾਦ ਆ ਵੀ ਹੁਣ ਕੇਜਰੀਵਾਲ ਨੂੰ ਚੱਕ ਹੀ ਲੈਣਾ ਚਾਹੀਦਾ ਵਾ?
ਨਹੀਂ, ਦੇਖੋ, ਇੱਕ ਪ੍ਰਕਿਰਿਆ ਲਗਾਤਾਰ ਚੱਲ ਰਹੀ ਆ, ਹਰ ਚੀਜ਼ ਨੇ ਆਪਣੇ ਸਮੇਂ ਤੇ ਹੋਣਾ।
ਜੀ। ਹੂੰ
ਜਦੋਂ ਪਿੱਛੇ ਆ ਰਹੇ ਸੀ, ਪਿਛਲੇ ਚੁਣਾਵ ਸੀ ਮੱਧ ਪ੍ਰਦੇਸ਼ ਦੇ, ਰਾਜਸਥਾਨ ਦੇ, ਤਾਂ ਉਸ ਵੇਲੇ ਇਹ ਕਹਿੰਦੇ ਸੀ ਹੁਣ ਚੁਣਾਵ ਮੱਧ ਪ੍ਰਦੇਸ਼ ਰਾਜਸਥਾਨ ਦੇ, ਹੁਣ ਈਡੀ ਸਾਨੂੰ ਨੋਟਿਸ ਕਿਉਂ ਭੇਜ ਰਹੀ ਆ, ਅਸੀਂ ਮੁੱਖ ਚਿਹਰਾ ਉੱਥੇ ਜਾਣਾ।
ਜੀ। ਹੂੰ ਜੀ। ਹੂੰ
ਨਿਕਲ ਗਏ ਨਾ ਜੀ, ਉਹ ਤੋਂ ਬਾਅਦ ਆਪਾਂ ਪੇਸ਼ ਕਿਉਂ ਨਹੀਂ ਹੋਏ?
ਜੀ। ਹੂੰ
ਉਸ ਤੋਂ ਬਾਅਦ ਤਾਂ ਪ੍ਰਕਿਰਿਆ ਚੱਲਦੀ ਰਹਿਣੀ ਹੈ, ਚੁਣਾਵ ਤਾਂ ਆਪਣੇ ਸਮੇਂ ਤੇ ਹੋਣੇ ਹੋਣੇ ਨੇ ਨਾ।
ਜੀ ਜੀ।
ਇਹ ਕੋਈ ਲੁਧਿਆਣੇ ਦੇ ਕਾਰਪੋਰੇਸ਼ਨ ਦੇ ਚੁਣਾਵ ਤਾਂ ਹੈ ਨਹੀਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਚਾਹੇ ਛੇ ਮਹੀਨੇ ਜਾਂ ਦੋ ਸਾਲ ਕਰਾਵੇ ਨਾ।
ਹੂੰ ਜੀ।
ਦੇਸ਼ ਦਾ ਸੰਵਿਧਾਨ ਇੱਕ ਸੰਸਥਾ ਦੇ ਨਾਲ ਚੱਲਦਾ ਮਿੱਤਰਾ, ਉਹ ਆਪਣੇ ਟਾਈਮ ਤੇ ਹੋਣੇ ਨਹੀਂ।
ਹੂੰ
ਇਹ ਤਾਂ ਇਹਨਾਂ ਨੇ ਦੇਖਣਾ ਕਿ ਪੇਸ਼ ਹੋਣਾ ਕਿ ਨਹੀਂ ਹੋਣਾ।
ਜੀ।
ਔਰ ਜਦੋਂ ਬੜੀ ਗੰਭੀਰਤਾ ਨਾਲ ਇੱਕ ਗੱਲ ਨੂੰ ਸਮਝੋ ਕਿ ਜਦੋਂ ਹਾਈ ਕੋਰਟ ਨੇ ਕਹਿਤਾ ਕਿ ਅਗਰ ਤੁਹਾਨੂੰ ਬੁਲਾਇਆ ਗਿਆ ਤਾਂ ਤੁਸੀਂ ਪੇਸ਼ ਕਿਉਂ ਨਹੀਂ ਹੁੰਦੇ,
ਹੂੰ ਜੀ। ਹੂੰ ਤਾਂ ਸਵਾਲ ਤਾਂ ਜੀ
ਤੇ ਉਸ ਤੋਂ ਬਾਅਦ ਵੀ ਇਹਨਾਂ ਨੇ ਸੁਪਰੀਮ ਕੋਰਟ ਦਾ ਮੁੱਖ ਰੁਖ ਕਰ ਲਿਆ।
ਜੀ
ਇਨ ਬਿਟਵੀਨ ਉਸ ਵੇਲੇ ਈਡੀ ਨੇ ਇਹਨਾਂ ਨੂੰ ਪੁੱਛਗਿੱਛ ਲਈ ਈਡੀ ਇਹਨਾਂ ਕੋਲ ਗਈ ਆ, ਉਹ ਵੀ ਇਹਨਾਂ ਦੇ ਘਰ ਚੱਲ ਕੇ ਗਈ ਆ ਈਡੀ।
ਹੂੰ
ਜਦੋਂ ਉੱਥੇ ਵੀ ਕੋਆਪਰੇਟ ਨਹੀਂ ਕੀਤਾ ਤਾਂ ਅੰਡਰਸਟੂਡ ਉਹਨਾਂ ਕੋਲ ਦੇ ਵੀ ਹੋਰ ਕੋਈ ਰਸਤਾ ਨਹੀਂ ਵੀ ਇਹਨਾਂ ਨੂੰ ਲਿਜਾ ਕੇ ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇ। ਔਰ ਤੁਹਾਡੇ ਸਾਹਮਣੇ ਅੱਜ ਮਾਨਨੀय ਨਿਆਲਿਆਂ ਨੇ ਵੀ ਇਹਨਾਂ ਨੂੰ ਛੇ ਦਿਨ ਦੇ ਰਿਮਾਂਡ ਤੇ ਭੇਜਤਾ।
ਜੀ। ਧੀਮਾਨ ਸਾਹਿਬ, ਪੋਲੀਟੀਕਲ ਪਾਰਟੀਆਂ ਨੇ ਆਪਣੇ ਦੋਸ਼ ਲਗਾਉਣੇ ਨੇ, ਤੁਸੀਂ ਕਹਿਣਾ ਵੀ ਅਸੀਂ ਭ੍ਰਸ਼ਟਾਚਾਰ ਦੇ ਖਿਲਾਫ ਕੰਮ ਕਰਦੇ ਹਾਂ ਤੇ ਦੂਜੀ ਆਪੋਜੀਸ਼ਨ ਨੇ ਕਹਿਣਾ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ। ਮੈਂ ਜ਼ਿਆਦਾ ਨਹੀਂ ਕਹੂੰ, ਜੇ ਭ੍ਰਸ਼ਟਾਚਾਰ ਦੇ ਖਿਲਾਫ ਸੱਚਮੁੱਚ ਭਾਰਤੀ ਜਨਤਾ ਪਾਰਟੀ ਕੰਮ ਕਰ ਰਹੀ ਹੈ ਤਾਂ ਵਿਰੋਧੀ ਧਿਰਾਂ ਇਹ ਦੋਸ਼ ਲਾਉਂਦੀਆਂ ਨੇ ਵੀ ਜਿਹੜਾ ਲੀਡਰ Congress ਦੇ ਵਿੱਚ ਭ੍ਰਸ਼ਟ ਹੁੰਦਾ ਹੈ ਉਹ ਭਾਰਤੀ ਜਨਤਾ ਪਾਰਟੀ 'ਚ ਜਾ ਕੇ ਡਿਟਰਜੈਂਟ ਪਾਊਡਰ ਕਿਹੜਾ ਭਾਰਤੀ ਜਨਤਾ ਪਾਰਟੀ ਲਾਉਂਦੀ ਹੈ ਕਿ ਉਹ ਸਾਫ਼ ਸੁਥਰਾ ਹੋ ਜਾਂਦਾ, ਮੁੜ ਕੇ ਉਹ ਜਿਹੜੇ ਭ੍ਰਸ਼ਟਾਚਾਰ ਦੇ ਦਾਗ ਹੁੰਦੇ ਨੇ ਧੁਲੇ ਜਾਂਦੇ ਨੇ ਉਹਦੇ।
ਇਸ ਤਰ੍ਹਾਂ ਦਾ ਕੋਈ ਗੱਲ ਨਹੀਂ, ਤੁਸੀਂ ਕੋਈ ਵੀ ਆ ਅਗਰ ਉਹਦੇ ਉੱਤੇ ਕੋਈ ਜਾਂਚ ਚੱਲਦੀ ਆ ਤਾਂ ਭਾਰਤੀ ਜਨਤਾ ਪਾਰਟੀ ਕਿਸੇ ਦੀ ਜਾਂਚ ਕਦੇ ਅੱਜ ਤੱਕ ਕੋਈ ਇੱਕ ਜਾਂਚ ਦੱਸ ਦਿਓ।
ਨਹੀਂ, ਭ੍ਰਸ਼ਟਾਚਾਰੀ ਵਿਅਕਤੀ ਦੇ ਉੱਤੇ ਦੋਸ਼ ਲੱਗੇ ਹੁਣ ਉਹਨੂੰ ਸ਼ਾਮਲ ਕਰਾਉਣ ਦੇ ਵਿੱਚ ਕੀ ਸਮਝੋਗੇ ਵੀ ਜਿਹੜੀ Congress ਪਾਰਟੀ ਭ੍ਰਸ਼ਟਾਚਾਰ ਦੀ ਜਨਮਦਾਤਾ ਜਿਹਨੂੰ ਭਾਰਤੀ ਜਨਤਾ ਪਾਰਟੀ ਕਹਿੰਦੇ ਸੀ ਜਾਂ ਕੇਜਰੀਵਾਲ ਸਾਹਿਬ ਵੀ ਕਹਿੰਦੇ ਸੀ, ਉਹਦੇ ਭ੍ਰਸ਼ਟ ਲੀਡਰ ਜਿਹੜੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਿਹਾ, ਕਿ ਉਹ ਦੇਖ ਦੇਖਿਆ ਨਹੀਂ ਜਾਂਦਾ ਵੀ ਯਾਰ ਬੰਦਾ ਭ੍ਰਸ਼ਟ ਇਹਨੂੰ ਨਹੀਂ ਲੈਣਾ ਚਾਹੀਦਾ?
ਦੇਖੋ, ਕੋਈ ਇਸ ਤਰ੍ਹਾਂ ਦਾ ਤੁਸੀਂ ਮੈਨੂੰ ਨਾਮ ਲਓਗੇ ਤਾਂ ਮੈਂ ਸੁਣੂ।
ਮੈਂ ਨਾਮ ਲੈਣਾ ਜੋ ਤੁਹਾਡੇ ਹੀ ਪਾਰਟੀ ਦੇ ਆਗੂਆਂ ਵੱਲੋਂ ਦੋਸ਼ ਲਗਾਏ ਗਏ ਸੀ, ਮੇਰੇ ਕੋਲ ਨਹੀਂ, ਮੇਰੇ ਕੋਲ ਡਾਟਾ ਹੈਗਾ ਵਾ। ਕਮਲ ਸ਼ਰਮਾ ਤੁਹਾਡੇ ਪ੍ਰਧਾਨ ਸੀਗੇ ਬੀਜੇਪੀ ਦੇ, ਉਹਨਾਂ ਨੇ ਕਿਸੇ ਸਮੇਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੇ ਦੋਸ਼ ਲਾਏ ਸਨ ਵੀ ਇਹਨਾਂ ਨੇ ਪੰਜਾਬ ਦਾ ਪੈਸਾ ਬਾਹਰ ਭੇਜਿਆ। ਸਵਰਗੀ ਅਰੁਣ ਜੇਤਲੀ ਸਾਹਿਬ ਨੇ ਤੁਹਾਡੇ ਉਹਨਾਂ ਨੇ ਦੋਸ਼ ਲਗਾਏ ਸਨ ਵੀ ਸਵਿਸ ਬੈਂਕ ਦਾ ਪੈਸਾ ਉੱਥੇ ਪਿਆ। ਤੁਹਾਡੇ ਜੋਤਿਰਾਦਿੱਤਿਆ ਸਿੰਧੀਆ ਹੋਰਾਂ ਤੇ ਲੱਗੇ ਸੀ, ਯੇਦੁਰੱਪਾ ਉਹਨਾਂ ਉੱਤੇ ਦੋਸ਼ ਲੱਗੇ ਸੀ, ਉਹਨਾਂ ਤੇ ਅਸ਼ੋਕ ਚਵਾਨ ਹਾਲੇ ਹੁਣ ਸ਼ਾਮਲ ਹੋਏ ਨੇ ਭਾਰਤੀ ਜਨਤਾ ਪਾਰਟੀ ਤੇ, ਉਹਨਾਂ ਤੇ ਆਦਰਸ਼ ਘੁਟਾਲੇ ਦੇ ਦੋਸ਼ ਲੱਗੇ ਹੋਏ ਨੇ। ਤਾਂ ਕੀ ਤਮਾਮ ਚੀਜ਼ਾਂ ਇਹ ਭਾਰਤੀ ਜਨਤਾ ਪਾਰਟੀ ਨੇ ਦੋਸ਼ ਲਾਏ ਸੀ ਤੇ ਅੱਜ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਨੇ ਉਹ?
ਦੇਖੋ, ਜੇ ਤੁਸੀਂ ਬੜੇ ਪਿਛਲਾ ਇਤਿਹਾਸ ਤੋਂ ਗੱਲ ਕੀਤੀ ਹੈ ਤੁਨਾ ਜੀ, ਬਹੁਤ ਵਧੀਆ ਗੱਲ ਆ, ਲੇਕਿਨ ਉਸ ਇਤਿਹਾਸ ਦੇ ਵਿੱਚ ਦਸ ਸਾਲ Congress ਦੀ ਸਰਕਾਰ ਕੇਂਦਰ 'ਚ ਰਹੀ ਆ ਔਰ ਲਗਾਤਾਰ ਪੰਜਾਬ ਦੇ ਵਿੱਚ Congress ਦੀ ਔਰ ਅੱਜ ਦੋ ਸਾਲ ਤੋਂ AamAadmiParty ਦੀ ਸਰਕਾਰ ਵੀ ਆ।
ਜੀ ਹੂੰ ਜੀ ਜੀ ਜੀ।
ਅਗਰ ਕਿਸੇ ਤੇ ਦੋਸ਼ ਲੱਗਦੇ ਨੇ ਤਾਂ ਉਹਨਾਂ ਦੇ ਉੱਤੇ ਕੋਈ ਗ੍ਰਿਫਤਾਰੀ ਜਾਂ ਉਹਨਾਂ ਦੀ ਜਾਂਚ ਤਾਂ ਦੋਨੋਂ ਜਗ੍ਹਾ ਤੇ ਹੋ ਸਕਦੀ ਸੀ।
ਹੂੰ ਸੋ ਸਰਕਾਰ ਤੁਹਾਡੀ ਹੈ ਸਰ, ਸਰਕਾਰ।
ਅਗਰ ਭਾਰਤੀ ਜਨਤਾ ਪਾਰਟੀ ਤੁਹਾਡੇ ਨਜ਼ਰੀਏ ਦੇ ਨਾਲ ਰੋਕਦੀ ਆ ਤਾਂ ਉਸ ਵੇਲੇ ਵੀ ਹੋ ਸਕਦੀ ਨਹੀਂ।
ਹੂੰ ਨਹੀਂ, ਮੇਰੇ ਨਜ਼ਰੀਏ ਨਾਲ ਨਹੀਂ ਰੋਕਦੀ ਹੈਗੀ, ਤੁਹਾਡੀ ਪਾਰਟੀ ਨੇ ਐਲੀਗੇਸ਼ਨ ਲਾਏ, ਤੁਹਾਡੀ ਹੀ ਪਾਰਟੀ ਵਿੱਚ ਸ਼ਾਮਲ ਨੇ ਉਹ ਲੋਕ।
ਮੈਂ ਇੱਕ ਹਾਂ ਦੇਖੋ, ਸ਼ਾਮਲ ਹੋਣਾ ਨਾ ਹੋਣਾ ਇੱਕ ਅਲੱਗ ਫੈਸਲਾ ਹੁੰਦਾ, ਲੇਕਿਨ ਜੇ ਕਿਸੇ ਦੇ ਉੱਤੇ ਕੋਈ ਇਲਜ਼ਾਮ ਨੇ, ਅਗਰ ਉਹਦੇ ਉੱਤੇ ਉਹ ਇਲਜ਼ਾਮ ਸਾਬਤ ਹੁੰਦੇ ਨੇ ਤਾਂ ਭਾਰਤੀ ਜਨਤਾ ਪਾਰਟੀ ਉਹਨਾਂ ਇਲਜ਼ਾਮਾਂ ਦਾ ਸਾਹਮਣਾ ਕਰਨ ਦੇ ਲਈ ਤਿਆਰ ਆ ਔਰ ਉਹਨਾਂ ਨੂੰ ਕਹੂਗੀ ਕਿ ਉਹਨਾਂ ਨੂੰ ਸਾਹਮਣਾ ਕਰਨਾ ਚਾਹੀਦਾ ਤੇ ਉਹਨਾਂ ਨੂੰ ਜੋ ਕਾਨੂੰਨੀ ਪ੍ਰਕਿਰਿਆ ਹੋਣੀ ਚਾਹੀਦੀ ਆ ਉਹ ਹੋਣੀ ਚਾਹੀਦੀ ਆ।
ਹੂੰ ਧੀਮਾਨ ਸਾਹਿਬ, ਇਹ ਕਿੱਦਾਂ ਪੋਸੀਬਲ ਹੋ ਸਕਦਾ ਆਪ ਹੀ ਦੋਸ਼ ਲਾਉਣ ਵਾਲਾ ਬੰਦਾ ਆਪ ਹੀ ਆਪਣੀ ਪਾਰਟੀ 'ਚ ਸ਼ਾਮਲ ਕਰਵਾ ਰਿਹਾ ਉਹਨਾਂ ਨੂੰ?
ਨਹੀਂ ਦੇਖੋ,
ਅਸ਼ੋਕ ਚਵਾਨ ਦੇ ਹਾਲੇ ਤਾਜ਼ਾ ਮਿਸਾਲ ਹੈਗੀ ਹੈ ਜੀ, ਆਦਰਸ਼ ਘੁਟਾਲਾ ਤਾਜ਼ਾ, ਇਹ ਤਾਂ Congress ਸਰਕਾਰ ਦੀ, ਤੁਹਾਡੀ ਭਾਰਤੀ ਜਨਤਾ ਪਾਰਟੀ ਸਰਕਾਰ ਦੌਰਾਨ ਹੀ ਚੀਜ਼ਾਂ ਹੋਈਆਂ ਸੀਗੀਆਂ ਸਾਰੀਆਂ ਇਹ।
ਨਹੀਂ ਦੇਖੋ, ਗੱਲ ਸੁਣੋ ਮੇਰੀ, ਇਸ ਤਰ੍ਹਾਂ ਨਾ ਕੁਝ ਗੱਲਾਂ ਇਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਮਤਲਬ ਅਸੀਂ ਇਲਜ਼ਾਮ ਇੱਕ ਅਲੱਗ ਚੀਜ਼ ਆ। ਇਲਜ਼ਾਮ ਜਦੋਂ ਅੰਨਾ ਅੰਦੋਲਨ ਹੋਇਆ ਨਾ, ਉਸ ਵੇਲੇ ਇਹ ਜਿਹੜੀ ਪਾਰਟੀ ਸੱਤਾ 'ਚ ਆਈ, ਕਿੱਥੋਂ ਕਿਹੜੇ ਇਲਜ਼ਾਮਾਂ ਤੋਂ ਆਈ ਸੀਗੀ?
ਹੂੰ
ਇਹਨਾਂ ਨੇ ਕਿਹਨਾਂ ਦੇ ਖਿਲਾਫ?
ਉਹ ਤਾਂ ਉੱਥੇ ਇਹ ਵੀ ਪਰਸੈਪਸ਼ਨ ਚੱਲਦੀ ਹੈ ਵੀ ਪੈਦਾ ਹੀ ਬੀਜੇਪੀ ਵੱਲੋਂ ਕੀਤਾ ਗਿਆ ਸੀ, ਉਸ ਸਮੇਂ ਮਾਹੌਲ ਅਜਿਹਾ ਸਿਰਜਿਆ ਗਿਆ ਤੇ ਜਿਹੜੀ ਸਰਕਾਰ Congress ਪਾਰਟੀ ਜਾਂਦੀ ਲੱਗੀ ਉੱਥੇ।
ਮਿੱਤਰਾ, ਉੱਥੇ ਸਟੇਜ ਤੇ ਬੈਠ ਕੇ ਬੋਲਦੇ ਕਿਹੜੇ ਲੋਕ ਸੀਗੇ?
ਹੂੰ
ਕਿਹੜੇ ਕਹਿੰਦੇ ਸੀ ਕੁਰਸੀ ਮੇ ਗੜਬੜ ਹੈ?
ਹੂੰ
ਕਿਹੜੇ ਕਹਿੰਦੇ ਸੀ ਕਿ ਇੱਕ ਲੋਕਪਾਲ ਲੈ ਕੇ ਆਉਣਾ ਚਾਹੀਦਾ?
ਜੀ।
ਅੰਦੋਲਨ ਕਿਸ ਖਾਤਰ ਸੀ?
ਹੂੰ
ਕਿਹਨਾਂ ਨੇ ਉਸ ਵੇਲੇ ਦੀ ਸਭ ਤੋਂ ਭ੍ਰਸ਼ਟ ਸਰਕਾਰ ਕਹਿ ਕੇ ਦਿੱਲੀ ਦੀ ਸ਼ੀਲਾ ਦੀਕਸ਼ਿਤ ਸਰਕਾਰ ਦੇ ਖਿਲਾਫ ਚੁਣਾਵ ਲੜ ਕੇ ਦਿੱਲੀ ਦੇ ਵਿੱਚ ਕਾਮਨਵੈਲਥ ਗੇਮਸ ਤੋਂ ਲੈ ਕੇ ਹੋਰ ਬੜੇ ਇਹੋ ਜਿਹੇ ਘੁਟਾਲਿਆਂ ਨੂੰ ਲੈ ਕੇ ਉਜਾਗਰ ਕੀਤਾ ਸੀਗਾ?
ਹੂੰ ਜੀ ਹੂੰ ਜੀ।
ਅੱਜ ਆਪਾਂ ਕਿਸ ਮੂੰਹ ਦੇ ਨਾਲ ਉਹ ਪਾਰਟੀਆਂ ਆਪਸ ਦੇ ਵਿੱਚ ਅਲਾਇੰਸ ਕਰਕੇ ਚੋਰ ਚੋਰ ਕਹਿੰਦੇ ਇਕੱਠੇ ਹੋ ਗਏ ਤਾਂ ਹੁਣ ਮਸੇਰੇ ਭਾਈ ਹੋ ਗਏ?
ਤਾਂ ਮਾਨ ਸਾਹਿਬ, ਸਵਾਲ ਇਹੀ ਹੈ, ਲੋਕ ਕਿੱਥੇ ਜਾਣ? ਇੱਕ ਪਾਸੇ ਉਹ ਲੋਕ ਨੇ ਜਿਹੜੇ ਕਿਸੇ ਸਮੇਂ Congress ਪਾਰਟੀ ਨੂੰ ਭ੍ਰਸ਼ਟ ਕਹਿੰਦੇ ਸਨ, ਜਿਨ੍ਹਾਂ ਨੂੰ ਲੋਕਾਂ ਨੂੰ ਭ੍ਰਸ਼ਟ ਕਹਿੰਦੇ ਸਨ, ਉਹ ਲੋਕ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਨੇ, ਤੇ ਜਿਹੜੇ ਲੋਕ ਜਿਨ੍ਹਾਂ ਨੂੰ ਉਹ ਭ੍ਰਸ਼ਟਾਚਾਰ ਕਹਿੰਦੇ ਸਨ ਉਹਨਾਂ ਨਾਲ ਉਹਨਾਂ ਦਾ ਗੱਠਜੋੜ, ਲੋਕ ਕਿੱਥੇ ਖੜੇ? ਲੋਕ ਤਾਂ ਅੱਜ ਠੱਗੇ ਹੋਏ ਮਹਿਸੂਸ ਕਰਦੇ ਨੇ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਹੋਵੇ, Congress ਪਾਰਟੀ ਹੋਵੇ, ਭਾਵੇਂ AamAadmiParty ਹੋਵੇ।
ਨਹੀਂ, ਦੇਖੋ ਇੱਕ ਗੱਲ ਸੁਣੋ, ਦਸ ਸਾਲ ਦਾ ਬੀਜੇਪੀ ਦਾ ਕੇਂਦਰ 'ਚ ਸ਼ਾਸਨ ਆ, ਠੀਕ ਹੈ ਨਾ?
ਜੀ
ਬਾਰਾਂ ਸਾਲ ਮੋਦੀ ਜੀ ਨੇ ਗੁਜਰਾਤ ਦੇ ਵਿੱਚ ਸ਼ਾਸਨ ਕੀਤਾ।
ਜੀ
ਤੁਸੀਂ ਲਿਆਓ ਨਾ ਭ੍ਰਿਸ਼ਟਾਚਾਰ ਦੇ ਮੁੱਦੇ ਕੱਢ ਕੇ ਕੋਈ।
ਜੀ। ਨਹੀਂ, ਮੈਂ ਤਾਂ ਉਹਨਾਂ ਲੀਡਰਾਂ ਦੀ ਗੱਲ ਕਰਦਾ ਜੀ ਜਿਹੜੇ ਜਿਨ੍ਹਾਂ ਦੇ ਇਲਜ਼ਾਮ ਤੁਹਾਡੀ ਪਾਰਟੀ ਦੇ ਲੀਡਰਾਂ ਵੱਲੋਂ ਲਾਏ ਗਏ ਸਨ।
ਨਹੀਂ ਨਹੀਂ, ਲੀਡਰਾਂ ਦੀ ਗੱਲ ਦੇਖੋ, ਜਦੋਂ ਪਾਰਟੀ ਦੀ ਲੀਡਰਸ਼ਿਪ ਮਜ਼ਬੂਤ ਹੋਊਗੀ, ਕੋਈ ਬਾਹਰ ਬੈਠ ਕੇ ਕੀ ਕਰਦਾ, ਕੋਈ ਸੱਜੇ ਖੱਬੇ ਕੀ ਕਰਦਾ, ਮੈਂ ਜਿਹੜੀ ਗੱਲ ਕਹਿ ਰਿਹਾ।
ਹੂੰ
ਦੂਸਰੇ ਪਾਸੇ AamAadmiParty ਦੇ ਕਿੰਨੇ ਐਮਐਲਏ ਦਿੱਲੀ ਦੇ ਜੇਲ੍ਹ 'ਚ ਨੇ ਅਲੱਗ-ਅਲੱਗ ਇਲਜ਼ਾਮਾਂ 'ਚ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਸੰਗੀਨ ਆਰੋਪ ਲੱਗ ਕੇ ਅੰਦਰ ਨੇ।
ਜੀ ਹੂੰ
ਪੰਜਾਬ ਦੇ ਵਿੱਚ ਬਾਨਵੇਂ ਐਮਐਲਏ ਚੁਣ ਕੇ ਦੇਤੇ, ਉਹਨਾਂ ਚੋਂ ਹਰ ਦੂਜੇ ਤੀਜੇ ਮਹੀਨੇ ਇੱਕ ਅੰਦਰ ਹੋ ਜਾਂਦਾ।
ਜੀ ਹੂੰ
ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ। ਕਈ ਤਾਂ ਇਸੇ ਤਰ੍ਹਾਂ ਦੇ ਹੁੰਦੇ ਨੇ ਕਿ ਸਾਡੇ ਕਲਚਰਲ ਦੇ ਵੀ ਸਾਨੂੰ ਲੱਗਦਾ ਵੀ ਇਹ ਖਿਲਾਫ ਨੇ ਯਾਰ, ਕਟਾਰੂ ਚੱਕ ਵਰਗੇ ਕਈਆਂ ਦੇ ਆ ਜਾਂਦੇ ਨੇ।
ਜੀ ਹੂੰ
ਔਰ ਮੁੱਖ ਮੰਤਰੀ ਕਈਆਂ ਦੇ ਆਪ ਭ੍ਰਿਸ਼ਟਾਚਾਰ ਦੇ ਆਰੋਪ ਲਗਾ ਕੇ ਅੰਦਰ ਕਰ ਦਿੰਦੇ ਨੇ, ਮੰਤਰੀ ਮੰਡਲ ਚੋਂ ਬਰਖਾਸਤ ਕਰ ਦਿੰਦੇ ਨੇ, ਔਰ ਬਾਅਦ ਦੇ ਵਿੱਚ ਉਹਨਾਂ ਨੂੰ ਆਪਣੇ ਕੋਰ ਗਰੁੱਪ ਦੀਆਂ ਮੀਟਿੰਗਾਂ ਦੇ ਵਿੱਚ ਬਿਠਾ ਲੈਂਦੇ ਨੇ।
ਜੀ ਹੂੰ ਜੀ।
ਕਮ ਸੇ ਕਮ ਕੁਛ ਪੈਮਾਨੇ ਦਾ, ਕੁਛ ਆਈਕੋਨ ਦਾ, ਪਬਲਿਕ ਇਹਨਾਂ ਚੀਜ਼ਾਂ ਤੋਂ ਆਪਣੇ ਆਪ ਨੂੰ ਹਤਾਸ਼ ਮਹਿਸੂਸ ਕਰ ਰਹੀ ਆ।
ਨਹੀਂ, ਹਤਾਸ਼ ਤਾਂ ਮੰਨਦੀ ਹੈ, ਪਰ ਦੇਖੋ ਜਿਹੜੀਆਂ ਚੀਜ਼ਾਂ ਸਾਹਮਣੇ ਨਹੀਂ ਆ ਰਹੀਆਂ, ਜਿਹੜੀਆਂ ਅੱਜ ਮੀਡੀਆ ਨਹੀਂ ਦਿਖਾ ਰਿਹਾ ਚੀਜ਼ਾਂ, ਭਾਵੇਂ ਅਸੀਂ ਇਲੈਕਟੋਰਲ ਬਾਂਡ ਦੀ ਗੱਲ ਕਰ ਲਈਏ, ਉਹਦੇ ਵਿੱਚ ਟੌਪ ਦਸ ਕੰਪਨੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਕਿਸੇ ਸਮੇਂ ਤੁਹਾਡੀ ਸਰਕਾਰ ਦੌਰਾਨ ਈਡੀ, ਸੀਬੀਆਈ ਤੇ ਆਪਣੀ ਦੂਜੀ ਇਨਕਮ ਟੈਕਸ ਦਾ ਛਾਪਾ ਪਿਆ ਵਾ।
ਦੋ ਚੀਜ਼ਾਂ ਨੂੰ
ਅੱਜ ਉਹ ਪਾਰਟੀਆਂ ਭਾਰਤੀ ਜਨਤਾ ਪਾਰਟੀ ਨੂੰ ਚੰਦਾ ਦੇ ਰਹੀਆਂ ਨੇ, ਪਰ ਇਕੱਲੀ ਪਾਰਟੀ ਜਨਤਾ ਪਾਰਟੀ ਨੂੰ ਦੇ ਰਹੀਆਂ, ਬੀਜੇਪੀ ਨੂੰ ਵੀ ਦੇ ਰਹੀਆਂ, ਟੀਐਮਸੀ ਨੂੰ ਵੀ ਦੇ ਰਹੀਆਂ। ਕਿੱਥੇ ਖੜੀ ਹੈ ਗੱਲ ਇਹ ਸਰ?
ਦੇਖੋ, ਗੱਲ ਸੁਣੋ, ਹਰ ਕੋਈ ਵੀ ਪਾਰਟੀ ਦਾ ਚੰਦਾ ਦੇਣਾ ਲੈਣਾ, ਇਹ ਉਸ ਪਾਰਟੀ ਦੀ ਜਵਾਬਦੇਹੀ ਤੈਅ ਆ।
ਨਹੀਂ, ਇਤਫਾਕ ਜੁੜਦਾ ਨਾ ਵੀ ਇੱਕ ਮਹੀਨੇ ਪਹਿਲੇ ਮਹੀਨੇ ਚ ਰੇਡ ਪੈਂਦੀ ਆ ਤੇ ਤੀਜੇ ਮਹੀਨੇ ਚੰਦਾ ਆ ਜਾਂਦਾ।
ਨਹੀਂ ਨਹੀਂ, ਇਹਦੇ ਮੈਂ ਕੀ ਕਹਿ ਰਿਹਾ ਤੁਹਾਨੂੰ ਜੀ, ਇਹ ਕੋਈ ਸਵਿਸ ਬੈਂਕ ਦਾ ਪੈਸਾ ਤਾਂ ਹੈ ਨਹੀਂ ਵੀ ਉਹਦਾ ਖਾਤਾ ਨੰਬਰ ਨਹੀਂ ਮਿਲੂ, ਉਹਦੇ ਬੰਦੇ ਦਾ ਪਤਾ ਨਹੀਂ ਲੱਗੂਗਾ, ਠੀਕ ਹੈ ਨਾ?
ਜੀ। ਹੂੰ
ਅਗਰ ਕਿਸੇ ਨੇ ਦਿੱਤਾ, ਪਾਰਟੀ ਨੂੰ ਦਿੱਤਾ, ਅਗਰ ਉਹ ਨਜਾਇਜ਼ ਆ, ਜਾਇਜ਼, ਅਗਰ ਉਹਦੇ ਕੋਈ ਗਲਤ ਆ ਤਾਂ ਉਹਦੀ ਜਾਂਚ ਹੋ ਜੂਗੀ।
ਹੂੰ ਜਾਂਚ ਕਰੂ ਕੌਣ?
ਇਹ ਕੋਈ ਇਸ ਜਦੋਂ ਜਦੋਂ ਵੀ ਅਗਰ ਉਸ ਗੱਲ ਦੀ ਕੋਈ ਮਾਨਨੀय ਨਿਆਲਿਆ ਦੀ ਜ਼ਰੂਰਤ ਸਮਝੂਗਾ, ਕੋਈ ਮੁੱਦਾ ਐਸਾ ਹੋਏਗਾ ਕਿ ਜ਼ਰੂਰੀ ਹੈ ਇਹਦੀ ਜਾਂਚ ਕਿਸੇ ਨਿਸ਼ਪਕਸ਼ ਏਜੰਸੀਆਂ ਤੋਂ ਹੋਣੀ ਚਾਹੀਦੀ ਹੈ, ਤਾਂ ਉਹ ਹੋ ਜਾਏਗੀ, ਠੀਕ ਹੈ ਨਾ?
ਜਾਂਚ ਕਰੂ ਕੌਣ ਸਰ? ਹੂੰ ਹੂੰ ਜੀ।
ਚੰਦਾ ਤੋਂ ਬਗੈਰ ਕੋਈ ਵੀ ਪਾਰਟੀ ਦਾ ਸਟਰਕਚਰ ਨਹੀਂ ਚੱਲਦਾ, ਉਹ ਤਾਂ ਇੱਕ ਸਿਸਟਮ ਆ, ਠੀਕ ਹੈ ਨਾ?
ਨਹੀਂ, ਉਹ ਤਾਂ ਉਹ ਤਾਂ ਉਹ ਤਾਂ ਮੰਨਣ ਯੋਗ ਹੈ ਗੱਲ, ਉਹ ਤਾਂ ਮੰਨਣ ਯੋਗ ਹੈ
ਤੇ ਉਹਦੇ ਵਿੱਚ ਅਗਰ ਕੋਈ ਆਪਣਾ ਭ੍ਰਿਸ਼ਟ ਪੈਸਾ ਇਸ ਤਰ੍ਹਾਂ ਯੂਜ਼ ਕਰਦਾ ਤੇ ਉਹਦੀ ਜਵਾਬਦੇਹੀ ਅੰਡਰਸਟੁੱਡ ਕੋਈ ਵੀ, ਅਸੀਂ ਮੈਂ ਇੱਕ ਨੈਸ਼ਨਲ ਪਾਰਟੀ ਦਾ ਨੁਮਾਇੰਦਾ ਹੋਣ ਦੇ ਨਾਤੇ ਕਹਿੰਦਾ ਕਿ ਉਹ ਅਗਰ ਜਾਂਚ ਦੇ ਦਾਇਰੇ 'ਚ ਆ, ਉਹਦੀ ਅਸੀਂ ਉਹਦਾ ਸਾਹਮਣਾ ਕਰਾਂਗੇ।
ਜੀ ਜੀ।
ਲੇਕਿਨ ਤੁਸੀਂ ਇਹ ਦੇਖੋ ਨਾ, ਉਹ ਪਾਰਟੀਆਂ ਜਿਹੜੀਆਂ ਸੱਤਾ 'ਚ ਹੀ ਨਹੀਂ ਹੈਗੀਆਂ, ਗੱਲ ਤੁਹਾਡੀ ਆ ਗਈ ਸਮਝ ਵੀ ਅਸੀਂ ਉਹਨਾਂ ਦੀਆਂ ਜਾਂਚਾਂ ਰੋਕ ਲਈਆਂ ਤੁਹਾਡੇ ਮੁਤਾਬਕ, ਤੁਹਾਡੇ ਤੁਹਾਨੂੰ ਤੁਹਾਡੇ ਤੁਹਾਡੇ ਕਿਆਸ ਦੇ ਮੁਤਾਬਕ, ਹਾਂ।
ਹੂੰ ਨਹੀਂ, ਮੇਰੇ ਮੁਤਾਬਕ ਕਿਸੇ ਸਮੇਂ ਹੋਈਆਂ ਸੀਗੀਆਂ, ਮੈਂ ਨਹੀਂ ਰੋਕਿਆ ਨਹੀਂ ਕਹਿ ਰਿਹਾ, ਹੋਈਆਂ ਸੀ, ਹੋਈਆਂ ਸੀ ਕਿਸੇ ਸਮੇਂ, ਮੈਂ ਰੋਕਿਆ ਨਹੀਂ ਕਿਹਾ, ਮੈਂ ਕਿਹਾ ਹੋਈਆਂ ਸੀ ਕਿਸੇ ਸਮੇਂ।
ਲੇਕਿਨ ਮੈਂ ਪੁੱਛਦਾ ਵੀ ਜਿਹੜੀਆਂ ਪਾਰਟੀਆਂ ਸੱਤਾ 'ਚ ਨਹੀਂ ਯਾਰ, ਉਹਨਾਂ ਨੂੰ ਚੰਦਾ ਉਹਨਾਂ ਨੇ ਕਿਉਂ ਦੇਤਾ?
ਹੂੰ ਜੀ ਜੀ ਉਹਨੂੰ ਪਤਾ ਲੱਗਦਾ ਵੀ ਕਿਸੇ ਸੂਬੇ ਵਿੱਚ ਕਿਸੇ ਸਮੇਂ ਸਰਕਾਰ ਆ ਸਕਦੀ ਹੈ, ਡਰ ਪੱਖੋਂ ਹੀ ਦੇ ਦਿੱਤਾ ਹੋਣਾ
ਉਹਨਾਂ ਨੂੰ ਕਿਉਂ ਦੇਤਾ? ਦੇਖੋ, ਇਹ ਹਰ ਇੱਕ ਆਦਮੀ ਦੇ ਕੋਈ ਸੰਬੰਧ ਹੁੰਦੇ ਆ, ਕੋਈ ਰਿਲੇਸ਼ਨ ਹੁੰਦੇ ਆ, ਕੋਈ ਆਪਣੇ ਉਸ ਢੰਗ ਦੇ ਨਾਲ ਇੱਕ ਦੂਸਰੇ ਨੂੰ ਕੋਈ ਉਹ ਕੋਸ਼ਿਸ਼ ਕਰਦੇ ਵੀ ਮੈਂ ਇਹਨਾਂ ਨੂੰ ਓਬਲਾਈਜ਼ ਕਰਨਾ।
ਜੀ। ਜੀ ਹਾਂ
ਇਹ ਜੋ ਹੈ ਸਾਡੀ ਸਰਕਾਰ ਦੇ ਵਿੱਚ ਮੋਦੀ ਜੀ ਘੱਟੋ ਘੱਟ ਇੱਕ ਜਿੰਨੀ ਪਾਰਦਰਸ਼ਤਾ ਲੈ ਕੇ ਆਏ ਨੇ, ਜਿੰਨੀ ਟਰਾਂਸਪੇਰੈਂਸੀ ਲੈ ਕੇ ਆਏ ਆ, ਅੱਜ ਤੱਕ ਕਦੇ ਮਿੱਤਰਾ ਸਾਡੇ ਦੇਸ਼ 'ਚ ਦੇਖਣ ਨੂੰ ਨਹੀਂ ਮਿਲੀ, ਔਰ ਉਹ ਜਾਰੀ ਰਹੂਗੀ।
ਹੂੰ ਜੀ ਜੀ। ਹੂੰ
ਉਹ ਜਿਹੜਾ ਵੀ ਬੰਦਾ ਕੋਈ ਗੜਬੜ ਕਰਦਾ, ਭ੍ਰਸ਼ਟਾਚਾਰ ਕਰਦਾ, ਉਹ ਬੇਨਕਾਬ ਹੋਊਗਾ ਹੀ ਹੋਊਗਾ, ਉਹ ਚਾਹੇ ਕਿਸੇ ਪਾਰਟੀ 'ਚ ਹੋਵੇ।
ਹੂੰ ਧੀਮਾਨ ਸਾਹਿਬ, ਚੰਡੀਗੜ੍ਹ ਵਿੱਚ ਮੇਅਰ ਦੀ ਚੋਣ ਹੋਈ, ਆਪਾਂ ਲੋਕਤੰਤਰ ਦੀ ਗੱਲ ਕਰਾਂਗੇ। ਭਾਵੇਂ ਤੁਸੀਂ ਹੁਣ ਕੇਜਰੀਵਾਲ ਸਾਹਿਬ ਦਾ ਮਾਮਲਾ, ਚਲੋ ਮੈਂ ਇਹ ਨਹੀਂ ਕਹਿੰਦਾ ਉਹ ਸਹੀ ਨੇ ਜਾਂ ਗਲਤ ਨੇ, ਜਾਂਚ ਦਾ ਵਿਸ਼ਾ ਹੈਗਾ, ਅੰਦਰ ਚਲੇ ਗਏ ਨੇ, ਈਡੀ ਜਾਂਚ ਕਰੇਗੀ। ਚੰਡੀਗੜ੍ਹ ਵਿੱਚ ਮੇਅਰ ਦੀ ਚੋਣ ਹੋਈ ਆ, ਮਾਨਯੋਗ ਸੁਪਰੀਮ ਕੋਰਟ ਤੱਕ ਮਾਮਲਾ ਪਹੁੰਚਿਆ, ਜਿਹੜਾ ਰਿਟਰਨਿੰਗ ਆਫੀਸਰ ਸੀਗਾ ਉਹਨੂੰ ਝਾੜ ਪਈ ਆ ਉੱਥੇ, ਤਾਂ ਜਾ ਕੇ ਮਾਮਲਾ ਸੁਧਰਿਆ ਵਾ। ਉਹ ਚੀਜ਼ਾਂ ਸਾਰੀਆਂ ਕਿਤੇ ਨਾ ਕਿਤੇ ਲੋਕ ਦੇਖਦੇ ਨੇ, ਕਿੰਨਾ ਕੁ ਚਿਰ ਆਪਾਂ ਇਸ ਚੀਜ਼ ਨੂੰ ਲੁਕੋਈ ਜਾਵਾਂਗੇ? ਨਹੀਂ ਯਾਰ ਲੋਕਤੰਤਰ ਮਜ਼ਬੂਤ ਆ, ਲੋਕਤੰਤਰ ਮਜ਼ਬੂਤ ਆ। ਚਿੱਟੇ ਦਿਨ ਵਾਂਗ ਸਾਫ਼ ਸੀ ਕਿਵੇਂ ਪਰਚੀਆਂ ਬਦਲੀਆਂ ਗਈਆਂ ਉਸ ਸਮੇਂ ਉਸ ਰਿਟਰਨਿੰਗ ਆਫੀਸਰ ਵੱਲੋਂ।
ਮੈਂ ਮੈਨੂੰ ਨਹੀਂ ਸਮਝ ਆਉਂਦਾ ਕਦੋਂ ਬਦਲੀਆਂ ਗਈਆਂ। ਜੇ ਬਦਲੀਆਂ ਗਈਆਂ, ਉਹ ਤੋਂ ਬਾਅਦ ਚੁਣਾਵ ਤੋਂ ਬਾਅਦ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਕਿਹਦੇ ਚੁਣੇ ਗਏ ਆ?
ਗੱਲ ਚੋਣ ਤਾਂ ਮੇਅਰ ਦੀ ਸੀ ਨਾ, ਜਿੱਥੇ ਗੜਬੜੀ ਹੋਈ ਹੈ ਸਰ, ਜਿਹਦਾ ਮਾਮਲਾ ਮਾਨਯੋਗ ਮਾਨਯੋਗ ਸੁਪਰੀਮ ਕੋਰਟ 'ਚ ਪੁੱਜਿਆ ਜੀ।
ਦੇਖੋ, ਆਪ ਉਸ ਤੋਂ ਬਾਅਦ ਆਪਾਂ ਬਾਕੀ ਚੋਣਾਂ ਉਹਨਾਂ ਨੇ ਰੋਕ ਲਈਆਂ, ਠੀਕ ਹੈ ਨਾ?
ਹੂੰ
ਇਹ ਇਲਜ਼ਾਮ ਲਗਾ ਕੇ ਕਿ ਇੱਥੇ ਗੜਬੜੀ ਹੋਈ ਆ।
ਹੂੰ
ਕੀ ਇਲਜ਼ਾਮ ਲਗਾਇਆ? ਵੋਟਾਂ ਦੀ ਗੜਬੜੀ ਹੋਈ ਆ।
ਜੀ।
ਜੇ ਵੋਟਾਂ ਦੀ ਗੜਬੜ ਹੋਈ ਆ ਤੇ ਫੇਰ ਮਤਲਬ ਮੇਅਰ ਉਹਨਾਂ ਦਾ ਬਣਦਾ ਸੀ,
ਹੂੰ ਜੀ।
ਜੇ ਬਣਦਾ ਸੀ ਤੇ ਫਿਰ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਉਹਨਾਂ ਦਾ ਕਿਉਂ ਨਹੀਂ ਬਣਿਆ? ਉਹ ਕਿਹੜਾ ਵੋਟਾਂ ਕੋਈ ਹੋਰ ਪਾ ਗਿਆ?
ਜੀ ਹੂੰ ਨਹੀਂ ਚਲੋ, ਉਹ ਤਾਂ ਬਾਅਦ ਚੋਣਾਂ ਤੋਂ ਬਾਅਦ ਦੀ ਗੱਲ ਆ। ਬਹੁਤ ਕੁਝ ਅਜਿਹਾ ਦੇਸ਼ ਦੇ ਵਿੱਚ ਹੋ ਰਿਹਾ।
ਨਹੀਂ, ਉਹ ਵੀ ਤਾਂ ਇਲੈਕਟਡ ਹੋਇਆ ਨਾ ਭਾਜੀ।
ਨਹੀਂ ਨਹੀਂ ਧੀਮਾਨ ਧੀਮਾਨ ਸਾਹਿਬ, ਬਹੁਤ ਕੁਝ ਅਜਿਹਾ ਹੋ ਰਿਹਾ, ਹਿਮਾਚਲ ਵਿੱਚ ਵੀ ਰੌਲਾ ਪੈ ਰਿਹਾ, ਹੁਣ ਬਿਹਾਰ ਦੇ ਵਿੱਚ ਕੀ ਕੁਝ ਹੋ ਗਿਆ, ਆ ਸਾਡਾ ਗਵਾਂਢੀ ਸੂਬਾ ਹਰਿਆਣਾ 'ਚ। ਉਹ ਮੈਂ ਉਹਨਾਂ ਚੀਜ਼ਾਂ ਤੇ ਨਹੀਂ ਜਾ ਰਿਹਾ, ਮੈਂ ਤਾਂ ਉਸ ਮਾਮਲੇ ਦੀ ਗੱਲ ਕਰ ਰਿਹਾ ਜਿਹੜੀ ਚਿੱਟੇ ਦਿਨ ਵਾਂਗ ਸਾਫ਼ ਸੀ, ਜਿਹੜਾ ਮਾਮਲਾ ਮਾਨਯੋਗ ਸੁਪਰੀਮ ਕੋਰਟ ਵਿੱਚ ਪੁੱਜਿਆ। ਮੈਂ ਤਾਂ ਉਸ ਮਾਮਲੇ ਦੀ ਗੱਲ ਕਰ ਰਿਹਾ ਜੀ।
ਸੁਪਰੀਮ ਕੋਰਟ ਨੇ ਅਗਰ ਪਹੁੰਚਿਆ, ਸੁਪਰੀਮ ਕੋਰਟ ਨੇ ਕਹਿਤਾ ਵੀ ਇਹਨੂੰ ਲਾਗੂ ਕਰ ਦਿਓ, ਹੋ ਗਿਆ।
ਹੂੰ ਹੂੰ
ਦੁਬਾਰਾ ਚੋਣ ਹੋਈ, ਹੁਣ ਉਹਨੂੰ ਦੁਬਾਰਾ ਦੂਜੀ ਚੋਣ ਨੂੰ ਵੀ ਆਪਾਂ ਨੂੰ ਲੈ ਕੇ ਜਾਣਾ ਚਾਹੀਦਾ ਨਾ ਸੁਪਰੀਮ ਕੋਰਟ 'ਚ।
ਹੂੰ ਨਹੀਂ ਚਲੋ ਦੇਖੋ ਧੀਮਾਨ ਸਾਹਿਬ, ਜਿਹੜੀ ਚੀਜ਼ ਤਾਂ ਹੋਈ,
ਤੇ ਉਹ ਪਹਿਲਾਂ, ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਮਾਨਨੀय ਨਿਆਲਾ ਪਹਿਲੇ ਨਿਰਣੇ ਨੂੰ ਪਲਟ ਲੇਗਾ ਜਦੋਂ ਉਹਨੂੰ ਪਤਾ ਲੱਗੇਗਾ ਵੀ ਦੂਜਾ ਕੀ ਹੋਇਆ।
ਤੁਸੀਂ ਜਾਓਗੇ ਕੋਰਟ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਤੇ ਕੀ
ਨਹੀਂ, ਉਹ ਸੰਗਠਨ ਦੇਖੂਗਾ। ਮੈਂ ਤਾਂ ਇੱਕ ਬੜਾ ਸਿੱਧਾ ਜਿਹਾ ਆਪਣਾ ਇੱਕ ਆਮ ਦੇਸ਼ ਵਾਸੀ, ਇੱਕ ਸ਼ਹਿਰੀ ਹੋਣ ਦੇ ਨਾਤੇ ਮੈਂ ਇੱਕ ਸਵਾਲ ਰੱਖ ਰਿਹਾ ਕਿ ਅਗਰ ਦੁਬਾਰਾ ਹੋਇਆ ਤਾਂ ਉਸ ਗੱਲ ਨੇ ਪ੍ਰਮਾਣਿਤ ਕਰਤਾ ਕਿ ਜਿਹੜੀ ਪਹਿਲੀ ਚੋਣ ਸੀ ਉਹ ਵੀ ਠੀਕ ਸੀਗੀ।
ਜੀ ਇਹ ਨਾ ਹੋਵੇ ਤੁਹਾਡੀ ਸਲਾਹ ਨਾਲ ਆਮ ਆਦਮੀ ਪਾਰਟੀ ਦਾ ਸੁਪਰੀਮ ਕੋਰਟ ਚੱਲਣ, ਮੁੜ ਕੇ ਡਿਪਟੀ ਮੇਅਰ ਤੇ ਸਿੱਧੀ ਡਿਪਟੀ ਮੇਅਰ ਵੀ ਜਾਂਦਾ ਲੱਗੇ।
ਔਰ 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 ਉਹਨਾਂ ਨੂੰ ਜਾਣਾ ਚਾਹੀਦਾ।
ਜੀ
ਬੜੀ ਮੈਂ ਤਾਂ ਸਲਾਹ ਬੜੀ ਉਹਨੂੰ ਦੇਣਾ ਚਾਹੁੰਦਾ, ਤੁਸੀਂ ਵੀ ਦਿਓ ਕਿ ਉਹਨਾਂ ਨੂੰ ਜਾਣਾ ਚਾਹੀਦਾ ਭਈਆ ਬਾਅਦ ਦੇ ਵਿੱਚ ਕਿਵੇਂ ਚੁਣੇ ਗਏ ਜੀ।
ਜੀ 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 ਧੀਮਾਨ ਸਾਹਿਬ, ਆਖਰੀ ਸਵਾਲ ਲਵਾਂਗੇ।
ਹਾਂ,
ਆਮ ਆਦਮੀ ਪਾਰਟੀ ਕਹਿੰਦੀ ਵੀ ਮੋਦੀ ਸਾਹਿਬ ਕਿਸੇ ਤੋਂ ਨਹੀਂ ਡਰਦੇ, ਸਿਰਫ ਆਮ ਆਦਮੀ ਪਾਰਟੀ ਤੋਂ ਡਰਦੇ ਨੇ, ਤੇ ਉਹਨਾਂ ਨੂੰ ਡਰ ਆ ਵੀ ਜਿਹੜੀ ਆਮ ਆਦਮੀ ਪਾਰਟੀ ਉਹੀ ਮੋਦੀ ਸਾਹਿਬ ਨੂੰ ਸੱਤਾ ਤੋਂ ਬਾਹਰ ਕਰ ਸਕਦੀ ਹੈ, ਇਸ ਕਰਕੇ ਇਕੱਲਾ ਜਿਹੜਾ ਫੋਕਸ ਹੈ ਉਹ ਆਮ ਆਦਮੀ ਪਾਰਟੀ ਤੇ ਕੀਤਾ ਜਾ ਰਿਹਾ।
ਖੁਸ਼ ਹੋਣੇ ਕੇ ਲਈ ਗਿਆ ਗਾਲਿਬ ਖਿਆਲ ਅੱਛਾ ਹੈ, ਕੁਝ ਵੀ ਕਹਿ ਸਕਦੇ ਆ ਉਹ।
ਜੀ ਹੂੰ
ਝੂਠ ਔਰ ਜਿਸ ਢੰਗ ਦੇ ਨਾਲ ਬਨਾਵਟੀ ਗੱਲਾਂ, ਲੋਕਾਂ ਦਾ ਮਨ ਭਰ ਚੁੱਕਿਆ ਮਿੱਤਰਾ ਉਹਨਾਂ ਦੀਆਂ ਸਾਰੀਆਂ ਗੱਲਾਂ ਤੋਂ, ਸਮਝੇ ਨਾ ਗੱਲ ਨੂੰ।
ਜੀ
ਜਦੋਂ ਆਪਾਂ ਬਾਰ-ਬਾਰ ਕਹਿੰਦੇ ਸੀ, ਹੁਣ ਅੱਜ ਕੀ ਬੋਲ ਰਹੇ ਨੇ ਉਹ?
ਜੀ
ਪਹਿਲਾਂ ਕਹਿੰਦੇ ਸੀ ਜੀ ਤੁਸੀਂ ਉਹਨਾਂ ਨੂੰ ਜਿਹੜੇ ਪਹਿਲੇ ਡਿਪਟੀ ਸੀਐਮ ਸੀ ਇਹਨਾਂ ਦੇ, ਕੀ ਨਾਂ ਸੀ ਉਹਨਾਂ ਦਾ, ਜਿਨ੍ਹਾਂ ਨੂੰ ਸਾਲ ਹੋ ਗਿਆ ਗ੍ਰਿਫਤਾਰ ਕੀਤਿਆਂ ਨੂੰ, ਸਿਸੋਦੀਆ ਜੀ, ਸਿਸੋਦੀਆ ਜੀ ਕੋ ਫੜेंगे ਧਰਤੀ ਪਲਟ ਜਾਏਗੀ।
ਸਿਸੋਦੀਆ ਸਾਹਿਬ ਜੀ। ਹੂੰ
ਠੀਕ ਹੈ, ਸੰਜੇ ਸਿੰਘ ਗਏ, ਉਹ ਗਏ, ਹੋਰ ਗਏ। ਅੱਜ ਕਹਿੰਦੇ ਸੀ ਕੇਜਰੀਵਾਲ, ਕੇਜਰੀਵਾਲ ਸਾਹਿਬ ਅੰਦਰ ਨੇ। ਹੁਣ ਰੋਜ਼ ਹੁਣ ਕੀ ਕਹਿ ਰਹੇ ਨੇ ਕਿ ਇਹਨਾਂ ਨੇ ਸਾਡੇ ਬਾਕੀ ਲੀਡਰ ਫੜ ਕੇ ਅੰਦਰ ਕਰਨੇ ਨੇ।
ਜੀ ਜੀ ਹੂੰ
ਦੱਸੋ। ਅਰੇ ਵੀ ਮਿੱਤਰਾ, ਮੇਰੀ ਇੱਕ ਗੱਲ ਸੁਣੋ, ਤੁਸੀਂ ਪੰਜਾਬ ਦੇ ਵਿੱਚ ਜੋ ਮਰਜ਼ੀ ਕਰ ਰਹੇ ਹੋ, ਜੋ ਮਰਜ਼ੀ ਕਰ ਰਹੇ ਹੋ, ਅੱਜ ਆਪਣੀ ਮਨਮਾਨੀਆਂ ਚਲਾ ਰਹੇ ਹੋ, ਔਰ ਉੱਥੇ ਕਿੰਨੀ ਵਾਰੀ ਤੁਹਾਨੂੰ ਵਾਪਸੀ ਸਟੈਪ ਚੱਕਣਾ ਪਿਆ।
ਹੂੰ ਹੂੰ ਜੀ ਹੂੰ ਹੂੰ
ਠੀਕ ਹੈ ਨਾ ਗੱਲ ਨੂੰ? ਹਜੇ ਤਾਂ ਜਨਤਾ ਨੇ ਤੁਹਾਨੂੰ ਸੱਤਾ ਇੱਕ ਸੂਬੇ 'ਚ ਦਿੱਤੀ ਆ, ਇੱਕ ਬੜੇ ਸੈਂਸਿਟਿਵ ਸੂਬੇ 'ਚ ਦਿੱਤੀ ਆ, ਤੁਸੀਂ ਉਹਦੇ ਉਹਦੇ ਕਿੰਨੀ ਦੁਰਵਰਤੋਂ ਕਰ ਰਹੇ ਹੋ।
ਹੂੰ ਹੂੰ ਹੂੰ
ਔਰ ਦੂਸਰੇ ਪਾਸੇ ਤੁਸੀਂ ਕਾਨੂੰਨ ਵੀ ਆਪਣਾ ਹਰ ਚੀਜ਼ ਛਿੱਕੇ ਤੇ ਟੰਗ ਦਿੰਦੇ ਹੋ। ਤੁਹਾਨੂੰ ਮਾਨਨੀय ਰਾਜਪਾਲ ਵੀ ਪਸੰਦ ਨਹੀਂ, ਜਿਹੜਾ ਨਿਰਣੈ ਕੋਰਟ ਦਾ ਤੁਹਾਡੇ ਪੱਖ 'ਚ ਨਹੀਂ ਆਉਂਦਾ ਤੁਹਾਨੂੰ ਉਹ ਵੀ ਪਸੰਦ ਨਹੀਂ।
ਜੀ ਜੀ ਹੂੰ
ਠੀਕ ਹੈ ਨਾ? ਹਰ ਚੀਜ਼ ਦੇ ਉੱਤੇ ਉਂਗਲੀ ਉਠਾਉਣ ਦਾ ਇਹਨਾਂ ਦਾ ਹੀ ਕੰਮ ਆ।
ਜੀ
ਅੱਜ ਅਗਰ ਇਹਨਾਂ ਨੇ ਅੱਜ ਅਲਾਇੰਸ ਲਗਾਇਆ, ਇਹਨਾਂ ਨੇ ਬਣਾ ਲਿਆ, ਇੰਡੀਆ ਬਣਾ ਲਿਆ ਜੀ, ਬਣਾ ਲਿਆ, ਕਿਹਦੇ ਨਾਲ ਰਲ ਕੇ ਬਣਾਇਆ?
ਜੀ ਹੂੰ
ਜਿਨ੍ਹਾਂ ਦੇ ਖਿਲਾਫ ਬੋਲ ਕੇ ਇਹ ਲੋਕਾਂ ਨੇ ਆਪਣੀ ਰਾਜਨੀਤੀ ਸ਼ੁਰੂ ਕੀਤੀ ਸੀਗੀ।
ਜੀ
ਅੱਜ ਉਹ ਸਾਰੇ ਦੁੱਧ ਧੋਤੇ ਹੋ ਗਏ। ਮੈਂ ਪੁੱਛਦਾ, ਅੱਜ ਉਹ ਲੋਕ ਚੋਰ ਚੋਰ ਮਸੇਰੇ ਭਾਈ ਬਣ ਗਏ, ਇਕੱਠੇ ਹੋ ਗਏ, ਉਹ ਇੱਕ ਦੂਜੇ ਦੇ ਖਿਲਾਫ ਹਾਅ ਦਾ ਨਾਰਾ ਮਾਰਦੇ ਨੇ।
ਹੂੰ ਜੀ ਹੂੰ
ਤੁਸੀਂ ਮੈਨੂੰ ਇਹ ਦੱਸੋ ਵੀ ਕਿਹਨੂੰ ਅਧਿਕਾਰ ਆ ਵੀ ਇੱਕ ਬੰਦਾ ਚੋਰੀ ਠੱਗੀ ਕਰਕੇ ਡਾਕਾ ਮਾਰ ਕੇ ਬਾਅਦ ਚ ਕਹੇ ਮੈਂ ਤਾਂ Election ਲੜਨੇ ਆ, ਇਸ ਕਰਕੇ ਮੈਨੂੰ ਮੌਕਾ ਦੇ ਦਿਓ ਵੀ ਪਹਿਲਾਂ Election ਲੰਘ ਜਾਣ, ਮੈਨੂੰ ਬਾਅਦ ਚ ਗ੍ਰਿਫਤਾਰ ਕਰ ਲਿਓ।
ਜੀ
ਦੱਸੋ ਮੈਨੂੰ ਅਧਿਕਾਰ ਤੁਸੀਂ ਦੇ ਸਕਦੇ ਹੋ ਜਾਂ ਮੈਂ ਦੇ ਸਕਦਾ?
ਨਹੀਂ, ਚਲੋ ਉਹ ਤਾਂ ਏਜੰਸੀਆਂ ਦੇ ਕੰਮ, ਏਜੰਸੀਆਂ ਨੇ ਆਪਣਾ ਕੰਮ ਕਰਨਾ ਹੈਗਾ ਵਾ, ਤੇ ਗੱਲ ਤੁਹਾਡੀ ਬਿਲਕੁਲ ਠੀਕ ਆ, ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈਗਾ। ਤੇ ਕੀ ਰਾਜਨੀਤੀ ਰਾਜਨੀਤੀ ਦਾ ਅਸਰ ਪਏਗਾ, ਖਾਸ ਤੌਰ ਤੇ ਪੰਜਾਬ ਦੀ ਰਾਜਨੀਤੀ ਉੱਤੇ ਇਸ ਚੀਜ਼ ਦਾ ਕੀ ਅਸਰ ਪਏਗਾ? ਜਿਹੜੀ ਗ੍ਰਿਫਤਾਰ,
ਬਹੁਤ ਅਸਰ ਪਏਗਾ ਲੋਕਾਂ ਨੂੰ। ਜਿਹੜਾ ਇਹਨਾਂ ਨੇ ਝੂਠ ਬੋਲ ਬੋਲ ਕੇ ਸਬਜ਼ਾ ਬਾਗ ਦਿਖਾਏ ਸੀ ਨਾ ਜੀ, ਉਹ ਸਾਰੇ ਨੰਗੇ ਹੋ ਜਾਣੇ ਆ।
ਉਹ ਤਾਂ ਕਹਿੰਦੇ ਸਿੰਪਥੀ ਮਿਲੂਗੀ ਸਾਨੂੰ ਸਾਨੂੰ ਤੇ
ਮੈਂ ਕਹਿੰਦਾ ਜੀ ਸਿੰਪਥੀ, ਅਗਰ ਸਿੰਪਥੀ ਹੁੰਦੀ ਅੱਜ ਤੁਸੀਂ ਦੱਸੋ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਸਿੰਪਥੀ ਕਿਤੇ ਨਜ਼ਰ ਆਈ ਹੈ?
ਹੂੰ ਮੋਹਾਲੀ ਮੋਹਾਲੀ ਇਕੱਠ ਕੀਤਾ ਵੱਡਾ ਕੱਲ, ਸਾਰੇ ਗਏ ਆ ਕਹਿੰਦੇ।
ਬਹੁਤ ਅੱਛੀ ਗੱਲ ਆ। ਤੁਸੀਂ ਇਹ ਦੱਸੋ ਦਿੱਲੀ 'ਚ ਕੀ ਹੋ ਰਿਹਾ, ਤੁਸੀਂ ਦੇਸ਼ ਦੇ ਕਿਸੇ ਹਿੱਸੇ 'ਚ ਕੀ ਹੋ ਰਿਹਾ, ਬੋਲੋ ਨਾ।
ਹੂੰ ਜੀ
ਕੋਈ ਉੱਠ ਕੇ ਨਾਲ ਤੁਰਨ ਨੂੰ ਤਿਆਰ ਨਹੀਂ, ਕਿਉਂਕਿ ਲੋਕਾਂ ਨੂੰ ਪਤਾ ਚੱਲ ਰਿਹਾ ਕਿ ਅੱਜ ਜੋ ਕੁਝ ਹੋ ਰਿਹਾ ਉਹ ਸੱਚਾਈ ਤੇ ਆਧਾਰਿਤ ਆ।
ਹੂੰ
ਤੁਸੀਂ ਆਪ ਸ਼ੁਰੂਆਤ ਦੇ ਵਿੱਚ ਕਿਹਾ ਕਿ ਪਹਿਲੇ ਦੋ ਨੋਟਿਸਾਂ ਤੋਂ ਬਾਅਦ, ਤਿੰਨ ਨੋਟਿਸਾਂ ਤੋਂ ਬਾਅਦ ਕਿਉਂ ਨਹੀਂ ਇਹਨਾਂ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ?
ਹੂੰ ਹਾਂ, ਕਿਉਂ ਨਹੀਂ ਚੱਕਿਆ? ਬਿਲਕੁਲ, ਕਿਉਂ ਨਹੀਂ ਗ੍ਰਿਫਤਾਰ ਕੀਤਾ? ਟਾਈਮਿੰਗ ਤੇ ਸਵਾਲ ਚੱਕ ਲਿਆ।
ਅਗਰ ਅਗਰ ਸਰਕਾਰ ਜਾਂ ਸੰਸਥਾ ਉਹਨਾਂ ਦੀ ਇੱਜ਼ਤ ਕਰਦੀ ਆ ਕਿ ਇੱਕ ਜ਼ਿੰਮੇਵਾਰ ਜ਼ਿੰਮੇਵਾਰੀ ਦੇ ਪੋਸਟ ਤੇ ਉਹ ਲੋਕ ਬਿਰਾਜਮਾਨ ਨੇ, ਅਗਰ ਉਹਨਾਂ ਦੀ ਉਹ ਉਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਅਗਰ ਟਾਈਮ ਦਿੱਤਾ ਜਾ ਰਿਹਾ ਤਾਂ ਕਿਉਂ ਦਿੱਤਾ ਜਾ ਰਿਹਾ?
ਹੂੰ ਹੂੰ ਜੀ
ਜੇ ਕਰ ਲਿਆ ਤਾਂ ਕਿਉਂ ਕਰ ਲਿਆ?
ਹੂੰ
ਹੁਣ ਇਹ ਕਿਉਂ ਜਿਹੜੀ ਆ ਕੁਆਰੀ ਰਹਿੰਦੀ ਆ ਮਿੱਤਰਾ, ਤੇ ਕਿਉਂ ਦਾ ਜਵਾਬ ਦੇਣ ਲਈ ਨਹੀਂ ਹੈ, ਇਹ ਨਿਰਣੈ ਕਰਨ ਦੇ ਲਈ ਸਾਰੇ ਕੰਮ ਹੋਣੇ ਨੇ।
ਜੀ ਧੰਨਵਾਦ, ਬਹੁਤ ਬਹੁਤ ਧੰਨਵਾਦ, thank you. ਤਾਂ ਤੁਸੀਂ ਸੁਣਿਆ ਸਨ ਰਜਨੀਸ਼ ਧੀਮਾਨ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਲੁਧਿਆਣਾ ਦੇ ਪ੍ਰਧਾਨ ਨੇ। ਤਾਂ ਜਿੱਥੇ ਤੱਕ ਈਡੀ ਦੀ ਕਾਰਵਾਈ ਹੈ ਤਾਂ ਉਹ ਕਹਿੰਦੇ ਕਾਰਵਾਈ ਈਡੀ ਕਰਦੀ ਹੈ ਤੇ ਇੰਤਜ਼ਾਰ ਨਹੀਂ ਕੀਤਾ ਜਾ ਸਕਦਾ ਸੀ ਵੀ ਇੱਕ ਬੰਦੇ ਨੂੰ ਫੜਨ ਵਾਸਤੇ ਜਾਂ ਉਹਨੂੰ ਨਾ ਫੜਨ ਵਾਸਤੇ ਜਾਂ ਉੱਤੇ ਜਾਂਚ ਜਿਹੜੀ ਚੱਲਦੀ ਹੈ ਉਸ ਵਾਸਤੇ ਇਸ ਇਸ ਚੀਜ਼ ਦਾ ਇੰਤਜ਼ਾਰ ਕੀਤਾ ਜਾਵੇ ਵੀ ਚੋਣਾਂ ਅੱਗੇ ਨੇ ਜਾਂ ਪਿੱਛੇ ਨੇ। ਏਜੰਸੀ ਆਪਣਾ ਕੰਮ ਕਰਦੀ ਨਜ਼ਰ ਆ ਰਹੀ ਹੈ, ਕਿਤੇ ਨਾ ਕਿਤੇ ਅਹੁਦਾ ਮੁੱਖ ਰੱਖਦਾ ਤੇ ਇਸ ਕਰਕੇ ਸਮਾਂ ਦਰ ਸਮਾਂ ਟਪਾਇਆ ਜਾ ਰਿਹਾ ਸੀ, ਪਰ ਆਖਿਰਕਾਰ ਜਦੋਂ ਮਾਨਯੋਗ ਅਦਾਲਤਾਂ ਵਿੱਚ ਮਾਮਲਾ ਪੁੱਜਿਆ ਤਾਂ ਮਜਬੂਰਨ ਜਿਹੜਾ ਈਡੀ ਨੂੰ ਹੁਣ ਗ੍ਰਿਫਤਾਰ ਕਰਕੇ ਜਿਹੜੀ ਪੁੱਛਗਿੱਛ ਹੈ ਅੱਗੇ ਕਰਨੀ ਜਿਹੜੀ ਉਹ ਬਣਦੀ ਹੈ। ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਉਹ ਲੋਕ ਨੇ ਜਿਨ੍ਹਾਂ ਉੱਤੇ ਕਿਸੇ ਸਮੇਂ ਭਾਰਤੀ ਜਨਤਾ ਪਾਰਟੀ ਭ੍ਰਿਸ਼ਟਾਚਾਰ ਦੇ ਦੋਸ਼ ਲਗਾਉਂਦੀ ਸੀ, ਤਾਂ ਧੀਮਾਨ ਸਾਹਿਬ ਦਾ ਕਹਿਣਾ ਵੀ ਜਾਂਚ ਤੋਂ ਕਿਸੇ ਨੂੰ ਕੋਈ ਰੋਕਿਆ ਨਹੀਂ, ਜੇ ਕੋਈ ਅਜਿਹਾ ਕੰਮ ਕਰੇਗਾ ਤਾਂ ਉਹਦੇ ਉੱਤੇ ਖੁੱਲ੍ਹ ਕੇ ਜਿਹੜੀ ਜਾਂਚ ਹੈ ਉਹ ਜ਼ਰੂਰ ਹੋਏਗੀ। ਪੰਜਾਬ ਦੀ ਰਾਜਨੀਤੀ ਉੱਤੇ ਵੀ ਕਹਿੰਦੇ ਬੁਰਾ ਜਿਹੜਾ ਅਸਰ ਹੈ ਇਸ ਚੀਜ਼ ਦਾ ਪਏਗਾ ਤੇ ਲੋਕ ਜਾਣਨਗੇ ਵੀ ਕੌਣ ਸਹੀ ਹੈ ਤੇ ਕੌਣ ਗਲਤ ਹੈ। ਤੇ ਨਾਲ ਇੰਡੀਆ ਅਲਾਇੰਸ ਉੱਤੇ ਵੀ ਵੱਡਾ ਉਹਨੇ ਚੋਟ ਕਸੀ ਹੈ ਵੀ ਉਹ ਸਮਾਂ ਸੀ ਕਿਸੇ ਸਮੇਂ ਦੋਵੇਂ ਪਾਰਟੀ ਇੱਕ ਦੂਜੇ ਉੱਤੇ ਐਲੀਗੇਸ਼ਨ ਲਗਾਉਂਦੇ ਸੀ ਤੇ ਅੱਜ ਦੋਵੇਂ ਘਿਓ ਖਿਚੜੀ ਹੋਈਆਂ ਹੋਈਆਂ। ਤਾਂ ਦੇਖਣ ਵਾਲਾ ਸਮਾਂ ਹੋਏਗਾ ਵੀ ਅੱਗੇ ਜਿਹੜੀ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਹੈ ਅੱਗੇ ਸਿਆਸਤ ਦੇ ਵਿੱਚ ਕੀ ਰੰਗ ਦਿਖਾਉਂਦੀ ਹੈ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ RajdhaniTV. ਸਤਿ ਸ਼੍ਰੀ ਅਕਾਲ।